ਨਮਸਕਾਰ, Dainik Savera ਟੀਵੀ ਦੇਖ ਰਹੇ ਤੁਸੀਂ ਤੇ ਦਿਨ ਭਰ ਪੰਜਾਬ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਅਕਾਲ ਤਖਤ ਸਾਹਿਬ ਤੋਂ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਤੱਕ ਨਗਰ ਕੀਰਤਨ ਸਜਾਇਆ ਗਿਆ, ਜਿਸ 'ਚ ਸੱਚਖੰਡ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘੁਬੀਰ ਸਿੰਘ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਅਤੇ ਸਭਾ ਸੁਸਾਇਟੀਆਂ ਦੇ ਨੁਮਾਇੰਦਿਆਂ ਸਮੇਤ ਵੱਡੀ ਗਿਣਤੀ 'ਚ ਸੰਗਤ ਨੇ ਸ਼ਮੂਲੀਅਤ ਕਰਕੇ ਗੁਰੂ ਸਾਹਿਬ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ। ਨਗਰ ਕੀਰਤਨ ਦੌਰਾਨ ਗੱਤਕਾ ਪਾਰਟੀਆਂ ਨੇ ਸਿੱਖ ਜੰਗਜੂ ਕਲਾ ਦਾ ਪ੍ਰਗਟਾਵਾ ਕੀਤਾ ਅਤੇ ਬੈਂਡ ਪਾਰਟੀਆਂ ਨੇ ਮਨੋਰਥ ਧੁਨਾਂ ਨਾਲ ਨਗਰ ਕੀਰਤਨ ਦੀ ਸ਼ੋਭਾ ਵਧਾਈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੰਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨਗਰ ਕੀਰਤਨ ਸਜਾਇਆ ਗਿਆ। ਇਹ ਵੱਖ ਵੱਖ ਬਾਜ਼ਾਰਾਂ ਤੋਂ ਹੁੰਦਾ ਆ, ਗੁਰੂ ਕੇ ਮਹਿਲ ਤੇ ਪਹੁੰਚੇਗਾ। ਸੰਗਤਾਂ 'ਚ ਬੜੀ ਭਾਰੀ ਉਤਸ਼ਾਹ। ਗੁਰੂ ਸਾਹਿਬ ਕਿਰਪਾ ਕਰਨ, ਸੰਗਤਾਂ ਦਰ ਤੇ ਆਏ ਜੀ ਆਇਆਂ ਨੂੰ। ਗੁਰੂ ਗੁਰੂ ਕਿਰਪਾ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਪੰਜਾਬ ਵਿਧਾਨ ਸਭਾ ਦੇ ਸਪੀਕਰ ਅਤੇ ਹਲਕਾ ਕੋਟਕਪੂਰਾ ਤੋਂ ਵਿਧਾਇਕ ਕੁਲਤਾਰ ਸਿੰਘ ਸੰਧਵਾਂ ਫਰੀਦਕੋਟ ਦੇ ਪਿੰਡ ਮਿਸ਼ਰੀਵਾਲਾ, ਮੋਰਾਂਵਾਲੀ, ਘੁਮਿਆਰਾ ਅਤੇ ਚੰਦਬਾਜ਼ਾ ਪਹੁੰਚੇ। ਪਹਿਲਾਂ ਕਿਸਾਨਾਂ ਨੇ ਸਪੀਕਰ ਸੰਧਵਾਂ ਨੂੰ ਪਿੰਡ ਮਿਸ਼ਰੀਵਾਲਾ ਵਿੱਚ ਗੱਲਬਾਤ ਕਰਨ ਲਈ ਮਿਲਣਾ ਚਾਹਿਆ, ਪਰ ਸੰਧਵਾਂ ਦੇ ਅਗਲੇ ਪਿੰਡ ਜਾਣ ਤੇ ਪੁਲਿਸ ਅਤੇ ਕਿਸਾਨਾਂ ਵਿਚਕਾਰ ਕਾਫੀ ਬਹਿਸ ਹੋ ਗਈ, ਜਿਸ ਤੋਂ ਬਾਅਦ ਪਿੰਡ ਚੰਦਬਾਜ਼ਾ 'ਚ ਹੋਣ ਵਾਲੇ ਸਪੀਕਰ ਸੰਧਵਾਂ ਦੇ ਸਮਾਗਮ ਦਾ ਕਿਸਾਨਾਂ ਵੱਲੋਂ ਘਿਰਾਓ ਕਰਨ ਦਾ ਐਲਾਨ ਕਰ ਦਿੱਤਾ ਗਿਆ ਤਾਂ ਪ੍ਰਸ਼ਾਸਨ ਤੇ ਪੁਲਿਸ ਦੇ ਅਧਿਕਾਰੀਆਂ ਨੇ ਸਪੀਕਰ ਸੰਧਵਾਂ ਨਾਲ ਗੱਲਬਾਤ ਦਾ ਸਮਾਂ ਦਵਾਇਆ। ਪ੍ਰੋਗਰਾਮ ਸਮਾਪਤ ਕਰਨ ਤੋਂ ਬਾਅਦ ਕਿਸਾਨ ਬੀਬੀਆਂ ਅਤੇ ਦੋ ਮਰਦ ਕਿਸਾਨ ਆਗੂਆਂ ਨਾਲ ਸਪੀਕਰ ਸੰਧਵਾਂ ਗੱਲਬਾਤ ਕਰਨ ਲਈ ਜਿਵੇਂ ਹੀ ਅੰਦਰ ਪ੍ਰਿੰਸੀਪਲ ਦੇ ਰੂਮ 'ਚ ਦਾਖਲ ਹੋਏ, ਮਹਿਜ਼ 10 ਸਕਿੰਟ 'ਚ ਹੀ ਕਮਰੇ ਵਿੱਚੋਂ ਬਾਹਰ ਆ ਗਏ।
ਅੱਜ ਸਿੱਖਿਆ ਕ੍ਰਾਂਤੀ ਰਾਹੀਂ ਬਦਲਦਾ ਪੰਜਾਬ ਪ੍ਰੋਗਰਾਮ ਸੀ ਔਰ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਡੇ ਟੀਚਰ ਬੜੇ ਖੁਸ਼ ਹੈ, ਬੱਚੇ ਬੜੇ ਖੁਸ਼ ਹੈ। 9000 ਬੱਚੇ ਪਿਛਲੇ ਸਾਲ ਮਹਿੰਗੇ ਪ੍ਰਾਈਵੇਟ ਸਕੂਲਾਂ 'ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਆ। ਇੱਥੋਂ ਪਤਾ ਲੱਗਦਾ ਪੰਜਾਬ ਅੱਗੇ ਵਧ ਰਿਹਾ, ਪੰਜਾਬ ਬਦਲ ਰਿਹਾ, ਸਿੱਖਿਆ ਰਾਹੀਂ ਬਦਲ ਰਿਹਾ, ਸਿਹਤ ਰਾਹੀਂ ਬਦਲ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੇ ਸੂਬੇ ਦੀ ਜਨਤਾ ਨਾਲ ਸਿੱਧਾ ਰਾਬਤਾ ਕਾਇਮ ਕਰਨ ਦੇ ਉਪਰਾਲੇ ਤਹਿਤ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਮਲੋਟ ਅਤੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਲਈ ਖੁੱਲ੍ਹਾ ਦਰਬਾਰ ਲਗਾਇਆ। ਇਸ ਦੌਰਾਨ ਸ੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਨੂੰ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਨੂੰ ਸਮਾਂਬੱਧ ਹੱਲ ਕਰਨ ਦੇ ਨਿਰਦੇਸ਼ ਦਿੱਤੇ ਗਏ।
ਅਸੀਂ ਮੇਨਲੀ ਸ਼ਹਿਰ ਨੂੰ ਲੈ ਕੇ ਜੋ ਮੁੱਦੇ ਸੀ, ਸਾਡੇ ਵਰਕਰ ਸਾਹਿਬਾਨ, ਸਾਡੇ ਵਾਰਡ ਇੰਚਾਰਜ ਜੋ ਲੈ ਕੇ ਆਉਂਦੇ ਸੀ, ਕਾਫੀ ਜਗ੍ਹਾ ਤੇ ਉਹ ਬਿਨਾਂ ਹੱਲ ਹੋਣੇ ਪਏ ਸੀਗੇ।
ਤਾਂ ਡੀਸੀ ਸਾਹਿਬ ਆਪਣੇ ਪੂਰੇ ਸਟਾਫ ਨੂੰ ਨਾਲ ਲੈ ਕੇ, ਸਾਰੇ ਵਿਭਾਗਾਂ ਦੇ ਆਫੀਸਰ ਸਾਹਿਬਾਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਸੀ ਔਰ ਵੱਡੀ ਪੱਧਰ ਤੇ ਪੂਰਾ ਟਾਈਮ ਲਾ ਕੇ ਜਿਹੜਾ ਇੱਕ ਇੱਕ ਮਸਲਾ ਉਹ ਸੁਣਿਆ ਗਿਆ ਔਰ ਉਹਨੂੰ ਪ੍ਰੋਸੈਸ 'ਚ ਪਾਇਆ ਗਿਆ। ਔਰ ਮੈਂ ਧੰਨਵਾਦ ਵੀ ਕਰਾਂਗੀ ਡੀਸੀ ਸਾਹਿਬ ਦਾ ਕਿ ਹਰ ਇੱਕ ਮਸਲੇ ਨੂੰ ਉਹਨਾਂ ਨੇ ਗੰਭੀਰਤਾ ਨਾਲ ਲੈਂਦੇ ਹੋਏ ਉਹਨੂੰ ਪ੍ਰੋਸੈਸ 'ਚ ਪਾਇਆ।
ਮੈਮ, ਅੱਜ ਦੇ ਵਿੱਚ ਕਿਹੜੇ ਕਿਹੜੇ ਮਲੋਟ ਸ਼ਹਿਰ ਤੇ ਪਿੰਡਾਂ ਦੇ ਵਿੱਚੋਂ ਲੋਕ ਆਏ ਸੀ?
ਪਿੰਡਾਂ 'ਚ ਇਹ ਖੁੱਲ੍ਹਾ ਦਰਬਾਰ ਹੈ, ਕੋਈ ਵੀ ਆ ਸਕਦਾ ਹੈ। ਅਸੀਂ ਸ਼ਹਿਰ ਨੂੰ ਮੇਨ ਰੱਖਿਆ ਸੀ, ਪਰ ਪਿੰਡਾਂ ਵਾਲੇ ਵੀ ਆਏ ਆ ਔਰ ਅਸੀਂ ਉਹਨਾਂ ਦੇ ਵੀ ਮਸਲੇ ਸੁਣੇ ਆ ਔਰ ਅਗਲੇ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਛੇਤੀ ਅਸੀਂ ਹੱਲ ਕਰਾਂਗੇ।
ਟੋਟਲ ਮੈਮ ਕਿੰਨੇ ਡਿਪਾਰਟਮੈਂਟ ਅੱਜ ਆਏ ਹੋਏ?
ਹਰ ਤਰ੍ਹਾਂ ਦੇ ਡਿਪਾਰਟਮੈਂਟ ਆਏ ਹੋਏ ਸੀਗੇ ਜੀ। ਡਿਪਾਰਟਮੈਂਟ ਤਾਂ ਕਾਊਂਟਲੈਸ ਹੁੰਦੇ ਆ, ਵਾਟਰ ਐਂਡ ਸੈਨੀਟੇਸ਼ਨ, ਸੀਵਰੇਜ ਲੈ ਲਓ, ਇਲੈਕਟ੍ਰਿਸਿਟੀ ਲੈ ਲਓ, ਹਰ ਡਿਪਾਰਟਮੈਂਟ ਨੂੰ, ਚਾਹੇ ਰੂਰਲ ਡਿਵੈਲਪਮੈਂਟ ਲੈ ਲਓ, ਸਾਰਿਆਂ ਨੂੰ ਕਵਰ ਕੀਤਾ।
ਲੋਕਾਂ ਨੂੰ ਕੀ
ਅੱਜ ਜੀ ਕੈਬਨਿਟ ਮਿਨਿਸਟਰ ਮੈਮ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸੁਣਿਆ ਅਸੀਂ। ਸ਼ਹਿਰ ਦੇ ਵੀ ਵਾਰਡ ਵਾਈਜ਼ ਲੋਕ ਆਏ ਬਹੁਤ ਸਾਰੇ। ਵਾਰਡ ਵਾਈਜ਼ ਅਸੀਂ ਸਾਰੀਆਂ ਚੀਜ਼ਾਂ ਨੂੰ ਨੋਟ ਕਰ ਲਿਆ ਐਂਡ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਕੰਮਾਂ ਨੂੰ ਕਰਾ ਕੇ ਦਿੱਤਾ ਜਾਵੇ। ਉਸ ਤੋਂ ਇਲਾਵਾ ਪਿੰਡਾਂ ਤੋਂ ਵੀ ਲੋਕ ਆਏ, ਪਿੰਡਾਂ ਦੀਆਂ ਬਹੁਤ ਸਾਰੇ ਮਸਲਿਆਂ ਨੂੰ ਸੁਣਿਆ, ਉਹਨਾਂ ਨੂੰ ਵੀ ਸਾਰਿਆਂ ਨੂੰ ਨੋਟ ਕਰ ਲਿਆ ਐਂਡ ਅਸੀਂ ਮੈਮ ਨੂੰ ਅਸ਼ੋਰ ਕੀਤਾ ਅਸੀਂ ਪੀਰੀਓਡਿਕਲੀ ਇਹ ਰਿਵਿਊ ਮੀਟਿੰਗਸ ਕਰਿਆ ਕਰਾਂਗੇ ਐਂਡ ਮੈਕਸਿਮਮ ਕੰਮ ਜੋ ਸਾਡੇ ਤੋਂ ਹੋ ਸਕੇ ਕਰਾ ਕੇ ਦੇਵਾਂਗੇ।
ਸਰ, ਅੱਜ ਕਿੰਨੇ ਕੁ ਮੈਟਰ ਜਿਹੜੇ ਸੋਲਵ ਹੋਏ?
ਸੋਲਵ ਤਾਂ ਨਹੀਂ ਹੁੰਦੇ ਜੀ ਇੱਕੋ ਦਮ, ਮੈਟਰ ਕਾਂਟ ਇੱਦਾਂ ਸੋਲਵ ਨਹੀਂ ਹੋ ਸਕਦੇ। ਅਸੀਂ ਨੋਟ ਕਰ ਲਏ ਨੇ, ਇਹਨਾਂ ਨੂੰ ਦੇ ਉੱਤੇ ਅਸੀਂ ਰਿਪੋਰਟਿੰਗ ਕਰਾਵਾਂਗੇ, ਆਪਣੇ ਅਫਸਰਾਂ ਤੋਂ ਰਿਪੋਰਟਸ ਲਵਾਂਗੇ, ਬਜਟਸ ਦੇਖਾਂਗੇ, ਸਾਰਾ ਕੁਝ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਸਲੋਲੀ ਪ੍ਰੋਸੈਸ 'ਚ ਪਾਵਾਂਗੇ। ਕੋਈ ਵੀ ਮਸਲਾ ਇੱਕਦਮ ਨਹੀਂ ਜੀ ਹੱਲ ਹੋ ਸਕਦਾ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਬਠਿੰਡਾ ਦੇ ਆਦਰਸ਼ ਸੀਨੀਅਰ ਸੈਕੰਡਰੀ ਸਕੂਲ 'ਚ ਬਣਨ ਜਾ ਰਹੇ 22 ਕਮਰਿਆਂ ਦਾ ਨੀਂਹ ਪੱਥਰ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਰੱਖਿਆ। ਇਸ ਦੌਰਾਨ ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਦੇ ਉਪਰਾਲੇ ਕੀਤੇ ਜਾ ਰਹੇ ਹਨ। ਇਹ ਕਮਰੇ 6 ਮਹੀਨਿਆਂ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ।
ਸਾਡੀ ਸਰਕਾਰ ਦੀ ਤਰਜੀਹ ਹੈ ਐਜੂਕੇਸ਼ਨ, ਹੈਲਥ। ਇਸ ਦੇ ਉੱਤੇ ਕੰਮ ਕਰਦੇ ਹੋਏ, ਕਿਉਂਕਿ ਮੈਂ ਸਾਡੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਉਸ ਦੇ ਮੁਤਾਬਕ ਕੁਛ ਆਪਣੇ ਤੌਰ ਦੇ ਉੱਤੇ ਵੀ, ਕਿਉਂਕਿ ਮੈਂ ਚਾਹੁੰਦਾ, ਮੈਂ ਖੁਦ ਉਹਨਾਂ ਸਕੂਲਾਂ ਚੋਂ ਪੜ੍ਹ ਕੇ ਆਇਆ ਪਿੰਡਾਂ ਦੇ ਵਿੱਚੋਂ, ਜਿੱਥੇ ਅਸੀਂ ਬਹੁਤ ਘਾਟਾਂ ਮਹਿਸੂਸ ਕੀਤੀਆਂ ਆਪਦੀ ਐਜੂਕੇਸ਼ਨ ਲੈਂਦੇ ਸਮੇਂ। ਇੱਥੇ ਕਮਰਿਆਂ ਦੀ ਬੜੀ ਵੱਡੀ ਘਾਟ ਸੀ। ਇਸ ਲਈ ਇੱਥੇ ਮੈਨੂੰ ਅਧਿਆਪਕਾਂ ਨੇ ਦੱਸਿਆ ਕਿ ਸਾਡੇ ਕੋਲੇ ਕਮਰੇ ਨਹੀਂ। ਮੈਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਸਾਡੇ ਜਿਹੜੇ ਵਿੱਦਿਆ ਮੰਤਰੀ ਸੀ ਹਰਜੋਤ ਸਿੰਘ ਬੈਂਸ ਨੂੰ ਇਹ ਸਾਰੀ ਤਕਲੀਫ ਧਿਆਨ 'ਚ ਲਿਆਂਦੀ। ਉਹਨਾਂ ਨੇ ਕਿਹਾ ਕਿ ਮੈਂ ਫੰਡ ਦੇ ਦਿਆਂਗਾ, ਤੁਸੀਂ ਇਸ ਤੇ ਕਾਰਵਾਈ ਸ਼ੁਰੂ ਕਰੋ। ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਗਿਆ, ਉਹਨਾਂ ਨੇ ਬੜੀ ਤੇਜ਼ੀ ਦੇ ਨਾਲ PWB&R ਨੂੰ ਕਹਿ ਕੇ ਇਹਦੇ ਐਸਟੀਮੇਟ ਬਣਾਏ ਔਰ ਮੈਂ ਇੱਥੇ ਬੁਲਾਇਆ ਸੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ। ਉਹ ਇੱਥੇ ਅਨਾਉਂਸ ਕਰ ਗਏ ਸੀ ਕਿ 2 ਕਰੋੜ ਰੁਪਇਆ ਇਸ ਸਕੂਲ ਨੂੰ ਮੈਂ ਲੈ ਕੇ ਜਾਂਦਾ ਬਿਲਡਿੰਗ ਵਾਸਤੇ ਔਰ ਉਹਨਾਂ ਨੇ ਆਪਦਾ ਵਾਅਦਾ ਪੂਰਾ ਕੀਤਾ ਔਰ 2 ਕਰੋੜ ਰੁਪਏ ਦੇ ਚੈੱਕ ਇਸ ਸਕੂਲ ਨੂੰ ਭੇਜ ਦਿੱਤੇ ਗਏ। ਉਹਦੇ ਟੈਂਡਰ ਲਾ ਕੇ ਟੈਂਡਰ ਖੁੱਲ੍ਹ ਗਏ ਨੇ। ਅੱਜ ਜਿਸ ਸੁਸਾਇਟੀ ਨੂੰ ਟੈਂਡਰ ਮਿਲਿਆ, ਅਸੀਂ ਅੱਜ ਨਿਉ ਪੱਥਰ ਰੱਖ ਕੇ ਇਹਦਾ ਕੰਮ ਸ਼ੁਰੂ ਕਰ ਰਹੇ ਹਾਂ, ਜਿਹਦੇ 'ਚ ਫਸਟ ਸਟੋਰੀ, ਸੈਕੰਡ ਸਟੋਰੀ ਔਰ ਤੀਜੀ ਗਰਾਊਂਡ ਫਲੋਰ ਫਸਟ ਤੇ ਸੈਕੰਡ, ਜਿਹੜਾ ਅੱਜ ਅਸੀਂ ਨਿਉ ਪੱਥਰ ਰੱਖਿਆ, ਤੀਜੀ ਫਲੋਰ ਦਾ ਵੀ ਪ੍ਰਬੰਧ ਰੱਖਿਆ ਕਿ ਇਨ ਫਿਊਚਰ ਜੇ ਬੱਚੇ ਵਧਣ ਤਾਂ ਇਸ ਦੇ ਉੱਤੇ ਹੋਰ ਪਾਇਆ ਜਾ ਸਕੇ ਸਕੂਲ।
ਗਿੱਲ ਸਾਹਿਬ, ਜੇ ਗੱਲ ਕਰੀਏ ਕਦੋਂ ਤੱਕ ਇਹ ਕਮਰੇ ਜਿਹੜੇ ਬਣ ਕੇ ਤਿਆਰ ਹੋ ਜਾਣਗੇ?
ਇਹ ਜਿਹੜਾ ਟੈਂਡਰ ਦੀਆਂ ਹਰ ਦੀਆਂ ਕੰਡੀਸ਼ਨਾਂ ਹੁੰਦੀਆਂ ਨੇ, ਇਹਦੀਆਂ ਕੰਡੀਸ਼ਨਾਂ ਦੇ ਮੁਤਾਬਕ 6 ਮਹੀਨਿਆਂ ਦੇ ਵਿੱਚ ਇਹ ਜਿਹੜੇ ਹੈਗੇ ਆ ਇਹਦੀ ਕੰਪਲੀਸ਼ਨ ਇਹਨਾਂ ਨੇ ਦੇਣੀ ਹੈ। ਮੈਂ ਜਿਹੜੇ ਸਾਡੇ ਇੱਥੇ ਬਹੁਤ ਹੀ ਯੋਗ ਐਕਸੀਅਨ ਸਾਹਿਬ ਨੇ ਮੁੱਲਿਆ ਜੀ ਤੇ ਨਾਲ ਇਹਨਾਂ ਦੇ ਸਾਥੀ ਨੇ ਐਕਸੀਅਨ ਸਾਹਿਬ, ਇਹਨਾਂ ਨੂੰ ਕਿਹਾ ਕਿ ਕੋਈ ਢਿੱਲ ਨਹੀਂ ਕਰਨੀ, 6 ਮਹੀਨਿਆਂ ਦੇ ਵਿੱਚ ਇਸ ਬਿਲਡਿੰਗ ਨੂੰ ਕੰਪਲੀਟ ਕਰਕੇ ਅਸੀਂ ਇਸ ਸਕੂਲ ਦੇ ਬੱਚਿਆਂ ਨੂੰ ਤੇ ਇਸ ਏਰੀਏ ਦੇ ਜਿਹੜੇ ਪ੍ਰਬੰਧਕ ਨੇ ਬੈਠੇ ਇਹ PTA ਦੇ, ਉਹ ਚਾਹੁੰਦੇ ਆ ਜਲਦੀ ਇਹ ਤਿਆਰ ਹੋਵੇ ਤੇ ਅਸੀਂ ਇਹਨਾਂ ਨੂੰ ਸੰਭਾਲ ਲਈਏ।
ਗਿੱਲ ਸਾਹਿਬ, ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਲਗਾਤਾਰ ਸਕੂਲਾਂ ਦੇ ਜਿਹੜੇ ਜੋ ਵੀ ਸਕੂਲਸ ਨੂੰ ਲੋੜ ਹੈ ਉਸ ਦੇ ਪ੍ਰਬੰਧ ਕੀਤੇ ਜਾ ਰਹੇ, ਕੀ ਕਹਿਣਾ ਚਾਹੋ?
ਪੰਜਾਬ ਸਰਕਾਰ ਦੀ ਨੀਤੀ ਹੈ ਕਿ ਜਿੱਥੇ ਕਿਤੇ ਵੀ ਐਜੂਕੇਸ਼ਨ ਦੇ ਮਸਲੇ ਦੇ ਵਿੱਚ ਕੋਈ ਇਨਫਰਾਸਟ੍ਰਕਚਰ ਦੀ ਘਾਟ ਹੈ ਜਾਂ ਕੋਈ ਹੋਰ ਘਾਟਾਂ ਨੇ, ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਲੋਕਾਂ ਦੇ ਵਿੱਚ ਜਿਹੜਾ ਦਿਮਾਗ ਦੇ ਵਿੱਚ ਇੱਕ ਪਰਸੈਪਸ਼ਨ ਬਣੀ ਹੋਈ ਹੈ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਜ਼ਿਆਦਾ ਵਧੀਆ ਹੁੰਦਾ ਹੈ, ਉਸ ਨੂੰ ਕੰਪੀਟ ਕਰਕੇ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਹੈ, ਸਰਕਾਰੀ ਸਕੂਲਾਂ ਦੇ ਅਧਿਆਪਕ ਹੈ, ਉਹ ਵੱਧ ਮਿਹਨਤੀ ਨੇ, ਬੱਚੇ ਕੰਪੀਟੀਸ਼ਨ ਦੇ ਵਿੱਚ ਬਹੁਤ ਆ ਰਹੇ ਨੇ। ਪਰ ਉਸ ਪਰਸੈਪਸ਼ਨ ਨੂੰ ਖਤਮ ਕਰਨ ਵਾਸਤੇ, ਉਹਨਾਂ 'ਚ ਭਰੋਸਾ ਪੈਦਾ ਕਰਨ ਵਾਸਤੇ ਪੰਜਾਬ ਸਰਕਾਰ ਹਰ ਤਰ੍ਹਾਂ ਦੀਆਂ ਸਹੂਲਤਾਂ ਮੁਹੱਈਆ ਕਰਨ ਤੇ ਲੱਗੀ ਹੋਈ ਹੈ ਜੋ ਕਰੇ।
ਗਿੱਲ ਸਾਹਿਬ, ਜੇ ਗੱਲ ਕਰੀਏ ਸਿੱਖਿਆ ਦਾ ਮਿਆਰ ਉੱਚਾ ਕਰਨ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਆ ਪੰਜਾਬ ਸਰਕਾਰ ਵੱਲੋਂ, ਇਹ ਕੰਟੀਨਿਊ ਜਾਰੀ ਰਹਿਣਗੇ?
ਬਿਲਕੁਲ ਜਾਰੀ ਰਹਿਣਗੇ ਜੀ, ਸਾਡੀ ਕਮਿਟਮੈਂਟ ਹੈ, ਅਸੀਂ ਉਸ ਕਮਿਟਮੈਂਟ ਨੂੰ ਹਰ ਹਾਲ ਪੂਰਾ ਕਰਾਂਗੇ। ਪੰਜਾਬ ਦੇ ਲੋਕਾਂ ਨੇ ਜੋ ਸਾਡੇ ਤੇ ਆਸਾਂ ਰੱਖੀਆਂ ਨੇ, ਉਹ ਆਸਾਂ ਨੂੰ ਅਸੀਂ ਨਿਰਾਸ਼ਾ 'ਚ ਨਹੀਂ ਬਦਲਦੇ। ਉਹ ਆਸਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਆਸ਼ਾਵਾਦੀ ਕਰਕੇ ਇਹ ਸਾਰੇ ਕੰਮ ਕੰਪਲੀਟ ਕਰਾਂਗੇ।
ਲੁਧਿਆਣਾ 'ਚ ਜਲਦੀ ਹੀ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਕਰਕੇ ਸਿਆਸੀ ਜਮਾਤਾਂ ਤਿਆਰ ਬਰ ਤਿਆਰ ਹਨ। ਸ਼੍ਰੋਮਣੀ ਅਕਾਲੀ ਦਲ ਨੇ ਵੀ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਸੀਨੀਅਰ ਅਕਾਲੀ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਘੁੰਮਣ ਹੀ ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਨ। ਦਰਅਸਲ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਲੰਮੇ ਸਮੇਂ ਤੋਂ ਅਕਾਲੀ ਦਲ 'ਚ ਕੰਮ ਕਰ ਰਹੇ ਹਨ। ਇਸ ਤੋਂ ਪਹਿਲਾਂ ਉਹ ਲੁਧਿਆਣਾ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹਿ ਚੁੱਕੇ ਹਨ। ਕਾਬਲੇ ਗੌਰ ਹੈ ਕਿ ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸੂ ਅਤੇ ਆਮ ਆਦਮੀ ਪਾਰਟੀ ਵੱਲੋਂ ਸੰਜੀਵ ਅਰੋੜਾ ਨੂੰ ਪਹਿਲਾਂ ਹੀ ਉਮੀਦਵਾਰ ਐਲਾਨਿਆ ਜਾ ਚੁੱਕਿਆ ਹੈ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਭਰੋਸਾ ਦਿੱਤਾ ਗਿਆ, ਹਲਕਾ ਵੈਸਟ ਲਈ ਤੁਹਾਨੂੰ ਉਮੀਦਵਾਰ ਬਣਾਇਆ ਗਿਆ, ਕਿੱਦਾਂ ਦੇਖਦੇ ਹੋ?
ਮੈਂ ਤਾਂ ਪਾਰਟੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਧੰਨਵਾਦੀ ਹਾਂ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ, ਔਰ ਉਮੀਦ ਕਰਦਾ ਕਿ ਮੈਂ ਜਿਹੜਾ ਹੈਗਾ ਉਹਨਾਂ ਜਿਹੜਾ ਭਰੋਸਾ ਦਿੱਤਾ ਹੈਗਾ ਉਹ 'ਤੇ ਖਰਾ ਉਤਰੂੰਗਾ।
ਸਰ, ਤੁਸੀਂ ਇਲੈਕਸ਼ਨ ਵੀ ਤੁਸੀਂ ਲੜੀ ਹੈ, ਬਾਰ ਐਸੋਸੀਏਸ਼ਨ ਦੇ ਤੁਸੀਂ ਪ੍ਰਧਾਨ ਹੋ। ਇਸ ਇਲੈਕਸ਼ਨ ਨੂੰ ਤੇ ਜਿਵੇਂ ਇਲੈਕਸ਼ਨ ਦੂਜੀ ਹੁੰਦੀ ਤੁਹਾਡੀ ਬਾਰ ਐਸੋਸੀਏਸ਼ਨ ਦੇ ਵਿੱਚ ਇਲੈਕਸ਼ਨ ਹੁੰਦੀ, ਕਿੰਨਾ ਫਰਕ ਕਿੰਨਾ ਸਮਝਦੇ ਹੋ?
ਸਭ ਤੋਂ ਪਹਿਲੇ ਗੱਲ, ਮੈਂ ਹੁਣ ਪ੍ਰਧਾਨ ਨਹੀਂ ਹੈਗਾ, ਮੈਂ ਪ੍ਰਧਾਨ ਰਹਿ ਚੁੱਕਾ, ਜੋ ਮੈਂ ਪੰਜ ਵਾਰੀ ਪ੍ਰਧਾਨ ਰਿਹਾ। ਪਰਿਵਾਰ ਉਹ ਵੀ ਹੈ, ਪਰਿਵਾਰ ਇਹ ਹੈ, ਉਹ ਮੇਰਾ ਪਹਿਲਾ ਪਰਿਵਾਰ ਹੈ। ਮੈਂ ਸ਼ਰੇਆਮ ਮੈਂ ਕਹਿੰਦਾ, ਹਰ ਜਗ੍ਹਾ ਮੈਂ ਕਹਿੰਦਾ ਕਿ ਮੇਰਾ ਪਹਿਲਾ ਪਰਿਵਾਰ ਮੇਰੀ ਵਕੀਲ ਭਾਈਚਾਰਾ। ਉਸ ਤੋਂ ਬਾਅਦ ਹੁਣ ਹਲਕਾ ਵੈਸਟ ਜਿਹੜੇ ਸਾਡੇ ਭਾਈਚਾਰਾ ਹੈਗਾ, ਇਹ ਸਾਡਾ ਹੈਗਾ। ਇਲੈਕਸ਼ਨ ਤਾਂ ਹਰ ਇੱਕ ਦੀ ਇੱਕ ਵਿਜ਼ਨ ਨਾਲ ਹੁੰਦੀ ਹੈ। ਇੱਕ ਅਸੀਂ ਵਿਜ਼ਨ ਦਿੰਦੇ ਹਾਂ ਲੋਕਾਂ ਨੂੰ, ਦੱਸਦੇ ਹਾਂ ਅਸੀਂ ਕੀ ਕਰਨਾ ਚਾਹੁੰਦੇ ਹਾਂ, ਉਹਦੇ ਅਕੋਰਡਿੰਗ ਇਲੈਕਸ਼ਨ ਹੁੰਦੀ ਹੈ। ਇਲੈਕਸ਼ਨ ਉੱਥੇ ਵੀ ਉਹੀ ਹੈ, ਇੱਥੇ ਵੀ ਉਹੀ ਹੈ। ਉੱਥੇ ਇਹ ਹੈ ਕਿ 3000 ਮੈਂਬਰ ਦੀ ਇਲੈਕਸ਼ਨ ਹੁੰਦੀ ਹੈ, ਇੱਥੇ 1,70,000 ਵੋਟਰ ਦੀ ਇਲੈਕਸ਼ਨ ਹੈਗੀ ਹੈ। ਸੋ ਇੱਕ ਇਲੈਕਸ਼ਨ ਇੱਕ ਬੰਦੇ ਲੜਨ ਦਾ ਤੁਕ ਨਹੀਂ ਬਣਦੀ, ਇੱਕ ਬੰਦਾ ਇਲੈਕਸ਼ਨ ਨਹੀਂ ਲੜ ਸਕਦਾ। ਇਲੈਕਸ਼ਨ ਲੜਨੀ ਪੈਂਦੀ ਸਾਰਿਆਂ ਨੂੰ ਕਲੈਕਟਿਵਲੀ ਮਿਲ ਕੇ। ਕਲੈਕਟਿਵ ਆਪਾਂ ਤਾਂ ਹੁੰਦੇ ਹਾਂ ਜੇ ਆਪਣਾ ਸਾਰਿਆਂ ਦਾ ਵਿਜ਼ਨ ਇੱਕ ਹੈ, ਜੇ ਆਪਣੀ ਸੋਚ ਇੱਕ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਵਿਜ਼ਨਰੀ ਪਾਰਟੀ ਹੈ, ਇੱਕ ਸੋਚ ਨਾਲ ਖੜੀ ਹੈ, ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਨਾਲ ਲੜੇ ਖੜਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਹੈ ਉਹ ਡਿਵੈਲਪਮੈਂਟ ਦੀ ਹੈ, ਇਨਫਰਾਸਟ੍ਰਕਚਰ ਡਿਵੈਲਪਮੈਂਟ ਦੀ, ਓਵਰਆਲ ਡਿਵੈਲਪਮੈਂਟ ਦੀ, ਹੋਲਿਸਟਿਕ ਡਿਵੈਲਪਮੈਂਟ ਦੀ ਹੈਗੀ ਹੈ। ਇਸ ਤੋਂ ਇਲਾਵਾ ਲਾਅ ਐਂਡ ਆਰਡਰ ਦੀ ਹੈ, ਫਿਰ ਇੱਕ ਆਪਸੀ ਭਾਈਚਾਰਕ ਸਾਂਝ ਦੀ ਹੈ। ਸੋ ਅਸੀਂ ਉਹ ਸੋਚ ਦੇ ਉੱਤੇ ਡਟ ਕੇ ਪਹਿਰਾ ਦਿੰਦੇ ਰਹੇ ਹਾਂ ਤੇ ਅੱਗੇ ਵੀ ਦਿੰਦੇ ਰਵਾਂਗੇ।
ਸਰ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਮੈਂਬਰ ਕਿਹੜੇ ਕਿਹੜੇ ਨੇ ਤੇ ਉਹਨਾਂ ਮੈਂਬਰਾਂ ਵੱਲੋਂ ਕਿੱਦਾਂ ਦਾ ਤੁਹਾਡੇ ਨਾਲ ਸਹਿਯੋਗ ਰਿਹਾ?
ਦੇਖੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹਦੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਜਿਹੜੇ ਹੈਗੇ ਨੇ ਉਹਦੇ ਸੁਪਰਵਾਈਜ਼ਰ ਹੈਗੇ, ਚੇਅਰਮੈਨ ਨੇ। ਇਸ ਤੋਂ ਇਲਾਵਾ ਸਾਹਿਬ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਆ ਗਏ, ਉਹ ਤੋਂ ਬਾਅਦ ਹੀਰਾ ਸਿੰਘ ਗਾਬੜੀਆ ਜੀ ਆ ਗਏ, ਸ਼੍ਰੀ ਹਰੀਸ਼ ਰਾਏ ਢਾਂਡਾ ਜੀ ਆ ਗਏ ਤੇ ਪ੍ਰਿਤਪਾਲ ਸਿੰਘ ਪਾਲੀ ਜੀ ਆ ਗਏ, ਤੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਪ੍ਰਧਾਨ ਨੇ। ਇਹ ਸਾਰੇ ਬੜੇ ਸੀਜ਼ਨਡ ਬੰਦੇ ਨੇ, ਬਹੁਤ ਹੀ ਸਾਡੇ ਰਿਸਪੈਕਟੇਬਲ ਸੁਸਾਇਟੀ ਦੇ ਮੈਂਬਰਸ ਹੈਗੇ ਨੇ ਔਰ ਉਹਨਾਂ ਨੂੰ ਨੌਲੇਜ ਹੈਗੀ ਹੈ ਕਿ ਇਲੈਕਸ਼ਨ, ਕਿਉਂਕਿ ਮੇਰੇ ਕੋਲ ਮੇਰੀ ਇਲੈਕਸ਼ਨ ਪਹਿਲੀ ਵਾਰੀ ਹੈ। ਜਿਵੇਂ ਤੁਸੀਂ ਕਿਹਾ, ਮੈਂ ਇਲੈਕਸ਼ਨ ਪਹਿਲੀ ਵਾਰ ਲੜ ਰਿਹਾ, ਇੱਥੋਂ ਦੇ ਲੋਕਾਂ ਇੱਕ ਲੋਕ ਕਚਹਿਰੀ 'ਚ ਮੈਂ ਪਹਿਲੀ ਵਾਰ ਆਇਆ। ਉਸ ਕਰਕੇ ਜਿਹੜੀ ਅੱਜ ਇਹ ਪੰਜਾਂ ਬੰਦਿਆਂ ਦਾ ਜਿਹੜਾ ਇੱਕ ਸਾਥ ਹੈ, ਜਿਹੜੀ ਉਹਨਾਂ ਦੀ ਨੌਲੇਜ ਹੈਗੀ ਹੈ, ਜਿਹੜਾ ਉਹਨਾਂ ਦਾ ਐਕਸਪੀਰੀਅੰਸ ਹੈਗਾ ਵਾ, ਇਹ ਤੋਂ ਬਹੁਤ ਬੈਨੀਫਿਟ ਮਿਲੂਗਾ।
ਸਰ, ਮੁਕਾਬਲਾ ਕਿੰਨਾ ਸਮਝਦੇ ਹੋ? ਇੱਕ ਪਾਸੇ ਕਾਂਗਰਸ ਹੈ, ਇੱਕ ਪਾਸੇ ਆਮ ਆਦਮੀ ਪਾਰਟੀ ਹੈ। ਹਜੇ ਬੀਜੇਪੀ ਨੇ ਚਲੋ ਨਹੀਂ ਹਜੇ ਆਪਣਾ ਉਮੀਦਵਾਰ ਲੈਣਾ, ਤੇ ਤੁਸੀਂ ਕਿੰਨਾ ਕੰਪੀਟੀਸ਼ਨ ਕਿੰਨਾ ਸਮਝਦੇ ਹੋ?
ਦੇਖੋ, ਸਾਡਾ ਕੋਈ ਕੰਪੀਟੀਸ਼ਨ ਨਹੀਂ, ਲੜਾਈ ਤਾਂ ਵਿਚਾਰਾਂ ਦੀ ਹੈ। ਜਿਹੜਾ ਬੰਦਾ ਲੁਧਿਆਣਾ ਵੈਸਟ ਨੂੰ ਲੀਡ ਕਰੂਗਾ, ਉਹ ਲੁਧਿਆਣਾ ਵੈਸਟ ਦੀ ਸੇਵਾ ਕੌਣ ਕਰਦਾ? ਜੇ ਕਹਿਣ ਸਾਡੇ ਸੰਜੀਵ ਜੀ ਕਹਿੰਦੇ ਹੈਗੇ ਆ, ਕਿਉਂਕਿ ਸਾਡੇ ਭਰਾ ਨੇ ਵੱਡੇ, ਲੇਕਿਨ 2.5-3 ਸਾਲ ਹੋ ਗਏ, 2 ਸਾਲ ਹੋ ਗਏ ਉਹਨਾਂ ਨੂੰ ਐਮਪੀ ਰਾਜ ਸਭਾ ਦਾ ਬਣਿਆ ਹੋਇਆ ਤੇ 3 ਸਾਲ ਸਰਕਾਰ ਬਣੇ ਹੋਏ, ਅੱਜ ਤੱਕ ਡਿਵੈਲਪਮੈਂਟ ਜ਼ੀਰੋ ਹੋਈ ਹੈ। ਆਪਸੀ ਭਾਈਚਾਰਾ ਟੁੱਟ ਗਿਆ ਸਾਡੇ ਵਿੱਚ, ਪੜਾਅ ਪਾਤੇ ਇਹਨਾਂ ਨੇ, ਹਿੰਦੂ ਕਰਤਾ, ਸਿੱਖ ਕਰਤਾ, ਮੁਸਲਮਾਨ ਕਰਤਾ, ਈਸਾਈ ਕਰਤਾ। ਜੋ ਕਾਂਗਰਸ ਪਾਲਿਸੀ ਸੀ ਉਹੀ ਪਾਲਿਸੀ ਇਹ ਲੈ ਕੇ ਚੱਲ ਰਹੇ ਹੈਗੇ ਆ। ਤੇ ਨੰਬਰ 2, ਮਿਸਟਰ ਆਸ਼ੂ ਹੈਗੇ ਨੇ, ਉਹਨਾਂ ਦੇ 5 ਸਾਲ ਮੰਤਰੀ ਰਹਿ ਚੁੱਕੇ ਆ, ਉਹਨਾਂ ਨੂੰ ਬਰਾਬਰ ਤੋਲ ਲਓ ਕਿ ਉਹ ਤੋਂ ਪਹਿਲੇ 10 ਸਾਲ ਸ਼੍ਰੋਮਣੀ ਅਕਾਲੀ ਦਲ ਰਹੇ ਹੈਗੀ ਹੈ, ਪਾਰਟੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ। ਡਿਸਪਾਈਟ ਦਾ ਫੈਕਟ ਕਿ ਆਸ਼ੂ ਜੀ ਪਹਿਲੇ ਵੀ ਇੱਥੇ ਐਮਐਲਏ ਸੀਗੇ, ਉਦੋਂ ਡਿਵੈਲਪਮੈਂਟ ਲੇਕਿਨ ਬਰਾਬਰ ਹੁੰਦੀ ਸੀ। ਕਿਉਂ? ਕਿਉਂਕਿ ਡਿਵੈਲਪਮੈਂਟ ਵਿੱਚ ਕਦੀ ਵੀ ਜਿਹੜੀ ਸਟੇਟ ਸੀਐਮ ਹੁੰਦਾ ਵਾ, ਉਹ ਇੱਕ ਪਿਓ ਦੀ ਤਰ੍ਹਾਂ ਹੁੰਦਾ ਵਾ, ਉਹਨੇ ਸਭ ਨੂੰ ਬਰਾਬਰ ਦੇ ਦੇਖਣਾ ਹੁੰਦਾ ਵਾ। ਪਰ ਜਿਹੜੇ ਹੁਣ ਹਾਲਾਤ ਬਣ ਗਏ ਆ, ਹੁਣ ਤਾਂ ਛੋਟੀ ਛੋਟੀ ਗੱਲਾਂ ਦੇ ਉੱਤੇ ਜਿਹੜੇ ਹੈਗੇ ਨੇ, ਕਦੀ ਐਫਆਰ ਰਜਿਸਟਰ ਕਰਤੀ, ਇਹ ਕਰਤੀ, ਉਹ ਕਰਤੀ। ਇਹ ਤਾਂ ਪੋਲੀਟੀਕਲ ਵਿਊਜ਼ ਹੁੰਦੇ ਆ। ਪੋਲੀਟੀਕਲ ਵਿਊਜ਼ ਤੇ ਅਗਰ ਐਫਆਰ ਹੋਣ ਲੱਗ ਪਈਆਂ, ਫਿਰ ਲਾਅ ਐਂਡ ਆਰਡਰ ਕਿੱਥੇ ਰਹੂਗਾ? ਅਗਰ ਤੁਸੀਂ ਸਾਂਭਣਾ ਹੈ, ਤਾਂ ਇਦਾਂ ਦਾ ਕਰੋ ਕਿ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ, ਰਾਤ ਦੇ 2-2 ਵਜੇ ਤੱਕ ਬਾਹਰ ਘੁੰਮਣ। ਸਾਡਾ ਉਹ ਤਾਂ ਅਸੀਂ ਕੰਮ ਨਹੀਂ ਕਰ ਰਹੇ ਹੈਗੇ। ਅਸੀਂ ਕੰਮ ਕੀ ਕਰ ਰਹੇ ਹੈਗੇ ਆ? ਅਸੀਂ ਕਹਿ ਰਹੇ ਕਿ ਫਲਾਣਾ ਬੰਦਾ ਸਾਡੇ ਖਿਲਾਫ ਬੋਲਦਾ, ਉਹਨੇ ਸਾਡੇ ਖਿਲਾਫ ਕਮੈਂਟ ਪਾਤਾ ਤੇ ਐਫਆਰ ਰਜਿਸਟਰ ਕਰ ਦਿਓ, ਇਹ ਤੇ ਵਿਜੀਲੈਂਸ ਰੇਡ ਕਰ ਦਿਓ ਤੇ ਈਡੀ ਰੇਡ ਕਰਾ ਦਿਓ। ਆਹ ਤਾਂ ਕੰਮ ਚੱਲਦਾ ਪਿਆ। ਸੋ ਅੱਜ ਲੋੜ ਹੈਗੀ ਹੈ ਪਰਿਵਾਰ ਨੂੰ ਲੁਧਿਆਣਾ ਵੈਸਟ ਨੂੰ ਇਕੱਠਾ ਹੋਣ ਦੀ। ਅੱਜ ਲੋੜ ਹੈ ਇਹਨੂੰ ਦੱਸਣ ਦੀ ਕਿ ਤੁਹਾਡੀ ਜਿਹੜੀ ਪਾਲਿਸੀਜ਼ ਹੈਗੀਆਂ ਨੇ, ਅਸੀਂ ਉਹਨਾਂ ਨਾਲ ਸਹਿਮਤ ਨਹੀਂ ਆ। ਇਲੈਕਸ਼ਨ ਇੱਕ ਤਰੀਕਾ ਹੁੰਦਾ ਆਪਣਾ ਵਿਊ ਦੇਣ ਦਾ, ਇਲੈਕਸ਼ਨ ਤਰੀਕਾ ਹੁੰਦਾ ਦੱਸਣ ਦਾ ਕਿ ਅਸੀਂ ਤੁਹਾਡੇ ਨਾਲ ਨਹੀਂ ਹੈਗੇ। ਸੋ ਅੱਜ ਮੌਕਾ ਮਿਲਿਆ ਹੈਗਾ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਵੋਟਰਸ ਨੂੰ ਕਿ ਕਾਈਂਡਲੀ ਇਸ ਵਾਰ ਜਿਹੜੀ ਹੈਗੀ ਆ ਵੋਟ ਸਪੋਰਟ ਕਰੋ, ਔਰ ਤਾਂ ਕਿ ਅਸੀਂ ਜਿਹੜੀ ਹੈਗੀ ਜਿੱਥੇ ਅਸੀਂ ਇਲੈਕਸ਼ਨ ਜਿੱਤ ਸਕੀਏ, ਉੱਥੇ ਅਸੀਂ ਲੁਧਿਆਣਾ ਵੈਸਟ ਤੇ, ਕਿਉਂਕਿ ਇੱਥੇ ਵੀ ਸਾਡੇ ਟ੍ਰੇਡਰਸ ਰਹਿੰਦੇ ਆ, ਬਿਜ਼ਨਸਮੈਨ ਰਹਿੰਦੇ ਹੈਗੇ ਆ, ਸਾਡੇ ਕਿਸਾਨੀ ਇੱਥੇ ਰਹਿੰਦੀ ਹੈਗੀ ਹੈ, ਬਹੁਤ ਸਾਰੇ ਰਹਿੰਦੇ ਆ, ਔਰ ਹਰ ਵਰਗ ਜਿਹੜਾ ਹੈਗਾ ਵਾ ਉਹ ਇੱਥੇ ਸ਼ਾਂਤੀ ਨਾਲ ਭਾਈਚਾਰਕ ਤੌਰ ਦੇ ਉੱਤੇ ਵਧੀਆ ਤਰੀਕੇ ਨਾਲ ਰਹੇ।
ਸਰ, ਲੁਧਿਆਣਾ ਵੈਸਟ ਦੇ ਵਿੱਚ ਕਿਹੜੇ ਕਿਹੜੇ ਮੁੱਦੇ ਲੈ ਕੇ ਲੋਕਾਂ ਨਾਲ ਵਿਚਰੋਗੇ, ਗੱਲਬਾਤ ਕਰੋਗੇ, ਜਾਂ ਤੁਹਾਡੀ ਨਿਗਾਹ ਦੇ ਵਿੱਚ ਕਿਹੜੇ ਮੁੱਦੇ ਇੱਦਾਂ ਦੇ ਜਿਹੜੇ ਪੈਂਡਿੰਗ ਆ ਕਿ ਲੋਕਾਂ ਦੇ ਅੱਗੇ ਜਾ ਕੇ ਰੱਖੋਗੇ ਜਾਂ ਪੂਰਾ ਕਰਨ ਦਾ ਤੁਸੀਂ ਯਤਨ ਕਰੋ?
ਮੈਂ ਕਹਿੰਦਾ ਤੁਸੀਂ ਇਹ ਮੁੱਦਾ ਉਹ ਦੱਸੋ ਜਿਹੜਾ ਇਹਨਾਂ ਨੇ ਅਜੇ ਤੱਕ ਪੂਰਾ ਕੀਤਾ। ਮੈਂ ਤੁਹਾਨੂੰ ਸਵਾਲ ਪੁੱਛ ਲੈਣਾ, ਆਮ ਆਦਮੀ ਪਾਰਟੀ ਨੇ ਜਾਂ ਕਾਂਗਰਸ ਨੇ ਕੋਈ ਮੁੱਦਾ ਪੂਰਾ ਕੀਤਾ ਹੋਵੇ, ਤੁਸੀਂ ਮੈਨੂੰ ਦੱਸੋ। ਜਿਹੜੀ ਵਿਜ਼ਨ ਡਾਕੂਮੈਂਟ ਹੁੰਦਾ, ਉਹ ਇੱਕ ਲਾਅ ਲੀਗਲ ਡਾਕੂਮੈਂਟ ਹੈ। ਇਹਨਾਂ ਦੇ ਸਾਰੇ ਚੱਕ ਲਓ, ਜੇ ਉਹਨੇ ਇੱਕ ਵੀ ਪੂਰਾ ਕੀਤਾ ਹੋਇਆ ਮੈਨੂੰ ਦੱਸ ਦਿਓ। ਜੇ ਕਹਿੰਦੇ ਸੀ ਪਹਿਲੇ ਦਿਨ ਕਹਿੰਦੇ BMW ਦਾ ਕਾਰਖਾਨਾ ਲੈ ਕੇ ਆਵਾਂਗੇ, ਤੇ ਇੱਥੇ ਮਾਸਟਰਾਂ ਦੇ ਵਿਚਾਰੇ ਸਾਡੇ ਟੀਚਰਸ ਹੈਗੇ ਆ, ਜਿਹੜੇ ਕਿ ਮੋਸਟ ਐਲੀਟ ਕਲਾਸ ਹੈਗੇ ਆ, ਸਭ ਤੋਂ ਵੱਧ ਰਿਸਪੈਕਟੇਬਲ ਆ, ਉਹਨਾਂ ਕੋਲ ਪੈਸੇ ਲੈ ਲੈ ਕੇ ਬਾਥਰੂਮਾਂ ਦੀ ਰੈਨੋਵੇਸ਼ਨ ਕਰਦੇ ਫਿਰਦੇ ਆ। ਇਹ ਕੀ ਤਰੀਕਾ ਹੋਇਆ? ਗੱਲ ਤਾਂ ਅੱਜ ਕੰਮ ਕਰਨ ਦੀ ਹੈ, ਕੰਮ ਕਰਕੇ ਦਿਖਾਉਂਦੇ 3 ਸਾਲ ਦੇ ਵਿੱਚ। ਆ ਹੁਣ 15 ਦਿਨ ਹੋ ਗਏ, ਵੈਸਟ ਦੇ ਵਿੱਚ ਇਹ ਸੜਕਾਂ ਬਣਾ ਰਹੇ ਆ, ਇਹ ਕਰ ਰਹੇ ਆ, ਉਹ ਕਰ ਰਹੇ ਆ, ਸਾਰਾ ਜਿਹੜਾ ਹੈਗਾ ਵਾ ਕਾਰਪੋਰੇਸ਼ਨ ਦਾ ਜਿਹੜਾ ਅਮਲਾ ਇੱਥੇ ਝੋਕਤਾ। ਮੇਰੇ ਜਿਹੜੇ ਮੁੱਦੇ ਹੈਗੇ ਆ, ਉਹ ਲਾਅ ਐਂਡ ਆਰਡਰ ਦੇ ਮੁੱਦੇ ਸਾਡੇ ਹੈਗੇ ਆ। ਸਾਡਾ ਵਿਜ਼ਨ ਜਿਹੜਾ ਹੈਗਾ ਵਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਦਾ ਹੈਗਾ, ਸਾਡਾ ਵਿਜ਼ਨ ਕਿਸਾਨੀ ਹੈਗਾ, ਸਾਡਾ ਵਿਜ਼ਨ ਟ੍ਰੇਡਰਸ ਹੈਗੇ ਆ, ਸਾਡਾ ਵਿਜ਼ਨ ਇੰਡਸਟਰੀਲਿਸਟ ਹੈਗੇ ਆ, ਬਿਜ਼ਨਸ ਹੈਗਾ ਵਾ, ਔਰ ਸਾਡਾ ਜਿਹੜਾ ਵਿਜ਼ਨ ਹੈਗਾ ਉਹ ਸਭ ਤੋਂ ਵੱਡਾ ਆਪਸੀ ਭਾਈਚਾਰਾ। ਅਸੀਂ ਅਗਰ ਆਪਸੀ ਭਾਈਚਾਰੇ ਦੇ ਤੌਰ ਦੇ ਉੱਤੇ ਇਕੱਠੇ ਗੱਲ ਕਰਾਂਗੇ, ਅੱਗੇ ਚੱਲਾਂਗੇ, ਤਾਂ ਡੈਫੀਨੇਟਲੀ ਲੁਧਿਆਣਾ ਵੈਸਟ ਜਿਹੜੀ ਹੈਗੀ ਆ ਪੰਜਾਬ ਦੀ ਨੰਬਰ 1 ਦੀ ਕਨਸਟੀਟੂਐਂਸੀ ਬਣੂਗੀ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂਆਂ ਨੇ ਲੁਧਿਆਣਾ ਦੇ ਮਿਨੀ ਸਕੱਤਰੇਤ ਪਹੁੰਚ ਕੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਅਤੇ ਰਾਹੋਂ ਰੋਡ ਨੂੰ ਬਣਾਉਣ ਦਾ ਮੁੱਦਾ ਚੁੱਕਿਆ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਇਸ ਸੜਕ ਨੂੰ ਸਿੰਗਲ ਲੇਨ ਬਣਾਇਆ ਗਿਆ ਹੈ, ਜਦਕਿ ਡਬਲ ਲੇਨ ਰੋਡ ਪਾਸ ਹੋਇਆ ਸੀ।
ਕਿਸਾਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਸੁਣਵਾਈ ਨਾ ਹੋਈ ਤਾਂ 27 ਅਪ੍ਰੈਲ ਨੂੰ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪਹਿਲਾਂ ਵੀ ਇਸੇ ਮੰਗ ਨੂੰ ਲੈ ਕੇ ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ ਦਿੱਤਾ ਗਿਆ ਸੀ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਦਿਲਬਾਗ ਸਿੰਘ ਗਿੱਲ ਦੇ ਮੁਤਾਬਕ ਪਿਛਲੇ ਲੰਮੇ ਸਮੇਂ ਤੋਂ ਰਾਹੋਂ ਰੋਡ ਦੇ ਰਸਤੇ ਨੂੰ ਦਰੁਸਤ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਪਹਿਲਾਂ ਵੀ ਧਰਨਾ ਦਿੱਤਾ ਜਾ ਚੁੱਕਾ ਹੈ।
ਸਾਡੀ ਜਿਹੜੀ ਕਿਸਾਨ ਯੂਨੀਅਨ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਆ, ਅਸੀਂ ਆਮ ਜਨਤਾ ਦਾ ਮੁੱਦਾ ਲੈ ਕੇ ਆਏ ਆ। ਅੱਜ ਸਾਡਾ ਕਿਸਾਨੀ ਦਾ ਮੁੱਦਾ ਨਹੀਂ ਹੈ ਕੋਈ ਵੀ। ਸਾਡੇ ਇੱਕ ਸਾਹਨੇਵਾਲ ਹਲਕੇ ਦੇ ਵਿੱਚ ਰਾਹੋਂ ਰੋਡ ਦਾ ਮੁੱਦਾ, ਜਿਹੜਾ ਕਿ ਪਿਛਲੇ 15-16 ਸਾਲਾਂ ਤੋਂ ਬਣਿਆ ਨਹੀਂ ਸੀ। 2023 ਦੇ ਵਿੱਚ ਅਸੀਂ ਧਰਨੇ ਲਾ ਕੇ, ਆਮ ਜਨਤਾ ਨੇ ਨਾਲ ਲੱਗ ਕੇ ਸਾਡੀ ਜਥੇਬੰਦੀ ਦੇ ਧਰਨੇ ਲਾਏ ਤੇ ਤਾਂ ਅਸੀਂ ਉਹਨੂੰ ਸ਼ੁਰੂ ਕਰਾਇਆ। ਉਹ 25% ਬਣਿਆ, ਉਹ ਹੁਣ ਵਿੱਚੇ ਰੁਕਿਆ ਹੋਇਆ ਵਾ। ਜੇ ਅਸੀਂ PWD ਨੂੰ ਕਹਿੰਦੇ ਆ ਤਾਂ ਉਹ ਕਹਿੰਦੇ ਵੀ ਜੰਗਲਾਤ ਵਿਭਾਗ ਨੇ ਦਰਖਤ ਨਹੀਂ ਪੱਟੇ। ਜੰਗਲਾਤ ਵਿਭਾਗ ਕਹਿੰਦਾ ਅਸੀਂ ਮਨਜ਼ੂਰੀਆਂ ਦੇਤੀਆਂ। ਜੇ ਫਿਰ ਕਹਿੰਦੇ ਜੀ ਖੰਭੇ ਆ ਸਾਈਡਾਂ ਤੇ, ਖੰਭੇ ਨਹੀਂ ਪੱਟੇ। ਇਹ ਚੀਜ਼ਾਂ ਨੂੰ ਲੈ ਕੇ ਸਾਡੇ ਉੱਤੇ ਇੱਕ ਰੇੜਕੜਾ ਬਣਿਆ ਹੋਇਆ ਵਾ, ਜਿਹੜਾ ਕਿ ਮਸਲਾ ਹੱਲ ਨਹੀਂ ਹੋ ਰਿਹਾ। ਅੱਜ ਅਸੀਂ ਉਹਦੇ ਵਿੱਚ ਲਗਾਤਾਰ ਜਿਹੜੀ ਸਾਡੇ ਏਰੀਏ 'ਚ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਹੈਵੀ ਟਿੱਪਰ ਆ ਰਹੇ ਨੇ, ਉਹਨਾਂ ਦਾ ਕਰਕੇ ਨਿੱਤ ਦਿਨ ਐਕਸੀਡੈਂਟ ਹੁੰਦੇ ਨੇ, ਜਿਹੜੇ ਪਿਛਲੇ 3-4 ਦਿਨਾਂ 'ਚ ਕਾਫੀ ਮੌਤਾਂ ਹੋ ਚੁੱਕੀਆਂ। ਤੁਸੀਂ ਦੇਖਿਆ ਹੋਣਾ ਕੱਲ੍ਹ ਸੋਸ਼ਲ ਮੀਡੀਆ 'ਤੇ ਇੱਕ ਟਿੱਪਰ ਪਲਟਿਆ ਸੀ, ਬੱਚੇ ਆਉਣੋਂ ਥੱਲੇ ਬਚ ਗਏ। ਉਹਨਾਂ ਨੂੰ ਲੈ ਕੇ DC ਸਾਹਿਬ ਨੂੰ ਇਹ ਕਿਹਾ ਵੀ DC ਸਾਹਿਬ, ਜਿਹੜੇ ਇਹ ਬੰਦੇ ਕੰਮ ਨਹੀਂ ਕਰ ਰਹੇ, ਇਹਨਾਂ ਬਾਰੇ ਪਤਾ ਕਰੋ ਕਿਉਂ ਨਹੀਂ ਕਰ ਰਹੇ ਔਰ ਸਾਨੂੰ ਇਹਦੀ ਜਾਣਕਾਰੀ ਦਿਓ, ਸਾਡੀ ਮੀਟਿੰਗ ਕਰਾਓ ਇਹਨਾਂ ਨਾਲ। ਤਾਂ ਉਹਨਾਂ ਨੇ ਅੱਜ ਵਿਸ਼ਵਾਸ ਦਿਵਾਇਆ ਵੀ ਇਸ ਹਫ਼ਤੇ ਮੈਂ ਆਪ ਮੀਟਿੰਗ ਕਰੂੰਗਾ, ਅਗਲੇ ਹਫ਼ਤੇ ਮੈਂ ਤੁਹਾਨੂੰ ਵਿੱਚ ਬਿਠਾ ਕੇ ਤੁਹਾਡਾ ਜਿਹੜਾ ਕੰਮ ਸ਼ੁਰੂ ਕਰਾਵਾਂਗੇ। ਅਗਰ 27 ਤਰੀਕ ਤੱਕ ਕੰਮ ਨਹੀਂ ਸ਼ੁਰੂ ਹੁੰਦਾ ਤਾਂ 27 ਤਰੀਕ ਨੂੰ ਅਸੀਂ ਲਾਡੋਵਾਲ ਦਾ ਟੋਲ ਪਲਾਜ਼ਾ ਫਿਰ ਫ੍ਰੀ ਕਰਾਂਗੇ।
ਜੇਕਰ 27 ਤਰੀਕ ਨੂੰ ਤੁਹਾਡਾ ਕੰਮ ਸ਼ੁਰੂ ਨਹੀਂ ਹੁੰਦਾ ਤਾਂ ਕਹਿਣ ਦਾ ਮਤਲਬ 27 ਤਰੀਕ ਨੂੰ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰੋਗੇ?
ਹਾਂ ਬਿਲਕੁਲ, ਅਸੀਂ ਲਾਡੋਵਾਲ ਟੋਲ ਪਲਾਜ਼ਾ 12 ਤੋਂ 3 ਵਜੇ ਤੱਕ ਫ੍ਰੀ ਕਰਾਂਗੇ।
ਬਾਈ, ਕਿਹੜੀ ਤੁਸੀਂ ਸੜਕ ਦੀ ਕਿਹੜੀ ਗੱਲ ਕਰ ਰਹੇ ਹੋ? ਇੱਕ ਤਾਂ ਰਾਹੋਂ ਰੋਡ ਤੋਂ ਲੈ ਕੇ ਮੱਤੇਵਾੜਾ ਤੱਕ ਹੈ, ਇੱਕ ਮੱਤੇਵਾੜਾ ਤੋਂ ਲੈ ਕੇ ਜਿਹੜੀ ਜੰਗਲ ਦੇ ਵਿੱਚੋਂ ਨਿਕਲਦੀ ਹੈ, ਰਾਹੋਂ ਨੂੰ ਜਾ ਕੇ ਕਨੈਕਟ ਹੁੰਦੀ ਹੈ, ਉਹ ਰੋਡ ਦੀ ਗੱਲ ਕਰ ਰਹੇ ਹੋ?
ਹਾਂਜੀ, ਇਹ 11 ਕਿਲੋਮੀਟਰ ਦਾ ਸਾਰੀ ਟੋਟਲ 11 ਕਿਲੋਮੀਟਰ 43 ਕੁ ਪੁਆਇੰਟ ਦੀ ਸੜਕ ਹੈ ਇਹ ਸਾਰੀ, ਜਿਹੜੀ ਰਾਹੋਂ ਰੋਡ ਦੇ ਪੁਲ ਨਾਲ ਟੱਚ ਕਰਦੀ ਦਰਿਆ ਵਾਲੇ ਨਾਲ। ਉਹ ਸੜਕ।
ਤੇ ਕਾਰਨ ਕੀ ਸਮਝਦੇ ਹੋ ਵੀ ਹੁਣ ਤੱਕ ਕੰਮ ਕਿਉਂ ਨਹੀਂ ਸ਼ੁਰੂ ਹੋ ਰਿਹਾ? ਪਿਛਲੇ ਲੰਬੇ ਕਈ ਸਾਲਾਂ ਦੀ ਡਿਮਾਂਡ ਹੈ।
ਕਾਰਨ ਹੁਣ ਸਾਰਿਆਂ ਨੂੰ ਪਤਾ ਹੀ ਹੈ ਜੀ, ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ, ਜੇ ਇਹ ਟ੍ਰੈਫਿਕ ਇੱਧਰ ਦੀ ਚਲੇਗੀ, ਮੰਨ ਲਓ ਨਵਾਂ ਸ਼ਹਿਰ, ਰੋਪੜ, ਨੰਗਲ, ਇਹ ਸਾਰੀ ਟ੍ਰੈਫਿਕ ਐ ਨੂੰ ਜਾਊਗੀ, ਤਾਂ ਟੋਲ ਪਲਾਜ਼ੇ ਦੀ ਆਮਦਨ ਘਟੂਗੀ। ਹੁਣ ਟੋਲ ਪਲਾਜ਼ੇ ਵਾਲੇ ਸਾਡੇ ਲੀਡਰਾਂ ਨੂੰ ਵੀ ਮਹੀਨਾ ਦਿੰਦੇ ਆ, ਸਾਡੇ ਅਫਸਰਾਂ ਨੂੰ ਵੀ ਮਹੀਨਾ ਦਿੰਦੇ ਆ। ਇਸ ਕਰਕੇ ਰਾਹੋਂ ਰੋਡ ਜਿਹੜਾ ਬਣਨ ਨਹੀਂ ਦਿੰਦੇ, ਨਾ ਕੋਈ ਲੀਡਰ ਬਣਨ ਦਿੰਦਾ ਤੇ ਨਾ ਕੋਈ ਅਫਸਰ ਬਣਨ ਦਿੰਦਾ।
ਤੇ ਲੱਗਦਾ ਅਫਸਰਾਂ ਦੀ ਮਿਲੀ ਭੁਗਤ ਹੈ।
ਇਹਦੇ ਆ ਮਿਲੀ ਭੁਗਤ ਆ ਜੀ, ਸਾਰਿਆਂ ਦੀ ਮਿਲੀ ਭੁਗਤ ਆ। ਇੱਥੇ ਦੇਖੋ, ਅਕਾਲੀਆਂ ਦਾ ਮੰਤਰੀ ਰਿਹਾ, ਉਹਨੇ ਕਿਲੋ ਲੁੱਕ ਨਹੀਂ ਪਾਈ। ਕਾਂਗਰਸ ਵਾਲੇ ਰਹੇ, ਉਹਨਾਂ ਨੇ ਕੁਝ ਨਹੀਂ ਕੀਤਾ। 14 ਮੁੰਡੇ ਸਾਡੇ ਪਹਿਲਾਂ ਮਰ ਚੁੱਕੇ ਨੇ, 3 ਬੰਦੇ ਸਾਡੇ ਇਸ ਹਫ਼ਤੇ 'ਚ ਫੇਰ ਮਰ ਗਏ ਨੇ। ਲੋਕਾਂ ਦੇ ਜਵਾਕ ਮਰਨ, ਲੋਕਾਂ ਦੇ ਘਰ ਉੱਜੜਨ, ਇਹਨਾਂ ਨੂੰ ਤੇ ਨਜਾਇਜ਼ ਮਾਈਨਿੰਗ ਚਾਹੀਦੀ ਆ, ਇਹਨਾਂ ਦੇ ਟਿੱਪਰ ਚੱਲਣੇ ਚਾਹੀਦੇ ਆ, ਇਹਨਾਂ ਦੇ ਆਪਣੇ ਕਾਰੋਬਾਰ ਚੱਲਣੇ ਚਾਹੀਦੇ। ਜਨਤਾ ਨਾਲ ਕੋਈ ਮਤਲਬ ਨਹੀਂ। ਵੋਟਾਂ ਲੈ ਲਈਆਂ ਨੇ, ਲੋਕਾਂ ਨੂੰ ਝੂਠ ਬੋਲ ਬੋਲ ਕੇ ਇਹਨਾਂ ਨੇ ਵੋਟਾਂ ਲਈਆਂ ਨੇ।
ਅੱਜ ਇਹ ਕਿਸੇ ਖਾਤੇ 'ਚ ਨਹੀਂ ਪੈ ਰਿਹਾ ਔਰ ਝੂਠ ਤੇ ਝੂਠ ਬੋਲੀ ਜਾ।
ਤੁਹਾਨੂੰ ਲੱਗਦਾ ਕਿ ਜੇਕਰ 27 ਤਰੀਕ ਨੂੰ ਇਹ ਮੰਗਾਂ ਨਾ ਮੰਨੀਆਂ ਗਈਆਂ ਤਾਂ ਇੱਕ ਦਿਨ ਦਾ ਟੋਲ ਫ੍ਰੀ ਕਰੋਗੇ, ਔਰ ਜੇਕਰ ਫਿਰ ਵੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼ ਅਸੀਂ ਜਦ ਤੱਕ ਕਣਕਾਂ ਤੋਂ ਵਿਹਲੇ ਹੋਏ ਨਾ, ਫਿਰ ਉੱਥੇ ਟਰਾਲੀਆਂ ਲਾ ਕੇ ਪੱਕੇ ਤੌਰ ਤੇ ਉਹਨੂੰ ਫ੍ਰੀ ਕਰਾਂਗੇ।
ਲੁਧਿਆਣਾ ਜਿਮਨੀ ਚੋਣ ਲਈ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਰਿਹਾਇਸ਼ ਤੇ ਕੁਝ ਦਿਨ ਪਹਿਲਾਂ ਪਹੁੰਚੇ ਰਾਜਾ ਵੜਿੰਗ ਨੂੰ ਉਹਨਾਂ ਵੱਲੋਂ ਘਰ ਨਾ ਮਿਲਣ ਦਾ ਮੁੱਦਾ ਗੁੱਟਬਾਜ਼ੀ ਦੀ ਰੰਗਤ ਲੈਂਦਾ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਚੰਡੀਗੜ੍ਹ 'ਚ ਪ੍ਰਤਾਪ ਸਿੰਘ ਬਾਜਵਾ ਦੇ ਹੱਕ 'ਚ ਕੀਤੇ ਗਏ ਪ੍ਰਦਰਸ਼ਨ 'ਚ ਭਾਰਤ ਭੂਸ਼ਣ ਆਸ਼ੂ ਦੇ ਨਾ ਪਹੁੰਚਣ ਬਾਰੇ ਵੀ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਨੇ ਸਪਸ਼ਟ ਕੀਤਾ ਕਿ ਇਹ ਕਾਂਗਰਸ ਦਾ ਪਰਿਵਾਰਕ ਮਾਮਲਾ ਹੈ, ਕਾਂਗਰਸ ਇੱਕ ਪਰਿਵਾਰ ਹੈ ਅਤੇ ਆਪਸ 'ਚ ਬੈਠ ਕੇ ਗੱਲਬਾਤ ਕਰ ਲਈ ਜਾਏਗੀ।
ਦੇਖੋ ਜੀ, ਗੱਲ ਇਹ ਹੈ, ਸਾਡਾ ਆਪਣਾ ਪਰਿਵਾਰ ਹੈ, ਸਾਡੀ ਪਰਿਵਾਰਕ ਗੱਲ ਹੈ। ਸੋ ਪਰਿਵਾਰ ਦੀ ਗੱਲ ਜਦੋਂ ਬਾਜ਼ਾਰ 'ਚ ਜਾਂਦੀ ਹੈ ਔਰ ਮੀਡੀਆ ਤੇ ਜਾਂਦੀ ਹੈ, ਉਹ ਅੱਛੀ ਗੱਲ ਨਹੀਂ ਹੁੰਦੀ। ਸੋ ਮੈਂ ਇਹਦੇ ਤੇ ਕੋਈ ਮੇਰੀ ਟਿੱਪਾ ਟਿੱਪਣੀ ਨਹੀਂ ਹੈ। ਮੇਰਾ ਨਿਸ਼ਾਨਾ ਇੱਕ ਹੀ ਹੈ ਕਿ ਅਸੀਂ ਜਿਹੜੀ ਵੈਸਟ ਦਾ ਚੁਣਾਵ ਹੈ ਉਹ ਕਿੱਦਾਂ ਜਿੱਤਣਾ ਹੈ ਤੇ ਕਿਵੇਂ ਸਾਡੀ ਜਿਹੜੀ ਨੰਬਰ 1 ਪਾਰਟੀ ਸੀ ਪਾਰਲੀਮੈਂਟ ਦੇ ਵਿੱਚ, 17,000 ਦੇ ਲਗਭਗ ਮੈਂ ਬੀਜੇਪੀ ਤੋਂ ਹਾਰਿਆ ਸੀ। ਸ਼ਹਿਰਾਂ ਦੇ ਵਿੱਚ ਬੀਜੇਪੀ ਦਾ ਬੋਲਬਾਲਾ ਸੀ ਔਰ ਕਿਸ ਤਰ੍ਹਾਂ ਅਸੀਂ ਦੂਜੀਆਂ ਪਾਰਟੀਆਂ ਨੂੰ ਤੇ ਖਾਸ ਕਰਕੇ ਬੀਜੇਪੀ ਨੂੰ ਧੂੜ ਚਟਾਉਣੀ ਹੈ ਤੇ ਜ਼ਮਾਨਤ ਜ਼ਬਤ ਕਰਾਉਣੀ ਹੈ। ਔਰ ਜਾਖੜ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਇਹ ਦੱਸਣਾ ਹੈ ਕਿ ਆਹ ਜਿਹੜੀਆਂ ਤੁਸੀਂ ਕਹਿੰਦੇ ਨਾ ਮੇਰੀ ਇੰਨੀ ਪਰਸੈਂਟ ਤੇ ਮੇਰੀ ਇੰਨੇ ਪਰਸੈਂਟ, ਆਹ ਬੀਜੇਪੀ ਸਾਰੀਆਂ ਪਾਰਟੀਆਂ ਨੂੰ ਹਰਾਉਣਾ ਹੈ, ਕਾਂਗਰਸ ਜਿੱਤੇਗੀ, ਲੇਕਿਨ ਬੀਜੇਪੀ ਦਾ ਸੋਫੜਾ ਸਾਫ਼ ਕਰ ਦੇਣਾ ਇਸ ਵਾਰੀ ਲੁਧਿਆਣੇ ਸ਼ਹਿਰ 'ਚ।
ਸਰ, ਜਿਹੜੀ ਇਕਜੁੱਟਤਾ ਦੀ ਗੱਲ ਕਹੀ ਜਾ ਰਹੀ ਹੈ, ਉਸ ਨੂੰ ਲੈ ਕੇ ਕਿਸ ਤਰੀਕੇ ਦੀ ਐਜ਼ ਏ ਪ੍ਰਧਾਨ ਤੁਸੀਂ ਕਿਵੇਂ ਦੇਖਦੇ?
ਸਰ, ਬਿਲਕੁਲ ਇਕਜੁੱਟ ਹਾਂ। ਜਿਸ ਦਿਨ ਚੁਣਾਵ ਹੋਏਗਾ, ਜਿਸ ਦਿਨ ਅਨਾਉਂਸਮੈਂਟ ਹੋਏਗੀ ਇਲੈਕਸ਼ਨ ਕਮਿਸ਼ਨ, ਤੁਹਾਨੂੰ ਪਤਾ ਲੱਗੇਗਾ ਮੈਂ, ਬੈਂਸ ਸਾਹਿਬ, ਹਰ ਵਿਅਕਤੀ, ਯੂਥ ਕਾਂਗਰਸ, ਕਾਂਗਰਸ, ਇੱਕ ਇੱਕ ਵਿਅਕਤੀ ਅਸੀਂ ਦਿਨ ਰਾਤ ਇੱਕ ਕਰ ਦਾਂਗੇ। ਇਹ ਇਲੈਕਸ਼ਨ ਜਿਹੜੀ ਭਾਰਤ ਭੂਸ਼ਣ ਆਸ਼ੂ ਜੀ ਦੀ ਇਲੈਕਸ਼ਨ ਨਹੀਂ ਹੈ, ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ। ਕਾਂਗਰਸ ਪਾਰਟੀ ਦਾ ਸਭ ਕੁਝ ਉਹ ਹੈ। ਸੋ 100% ਅਸੀਂ ਸਾਰੇ ਜਾਣੇ ਇਕੱਠੇ ਹਾਂ, ਸਾਡਾ ਪਰਿਵਾਰ ਇਕੱਠਾ ਹੈ, ਕੋਈ ਕਿੰਤੂ ਪਰੰਤੂ ਨਹੀਂ। ਕੋਈ ਮਾੜਾ ਮੋਟਾ ਅਗਰ ਪਰਿਵਾਰਾਂ 'ਚ ਗੁੱਸੇ ਗਿਲੇ ਵੀ ਹੁੰਦੇ ਐ ਤੇ ਉਹ ਟੈਲੀਵਿਜ਼ਨਾਂ ਤੇ ਥੋੜੀ ਕਦੇ ਦੱਸੀਦੇ ਐ, ਘਰੇ ਬੈਠ ਕੇ। ਹੁਣ ਤੁਸੀਂ ਦੇਖੋ, ਪ੍ਰਤਾਪ ਸਿੰਘ ਬਾਜਵਾ ਦੀ ਜਦੋਂ ਗੱਲ ਆਈ ਉਦੋਂ ਕਿਵੇਂ ਭਰਿੰਡਾਂ ਨੂੰ ਅਸੀਂ ਸਾਰੇ ਇਕੱਠੇ ਹੋ ਗਏ। ਜਦੋਂ
ਆਸ਼ੂ ਜੀ
ਸਾਡੀ ਗੱਲ ਨੂੰ ਪੈ ਜਾਊਗਾ ਕੋਈ ਤਾਂ ਫਿਰ ਅਸੀਂ ਸਾਰੇ ਇਕੱਠੇ ਹਾਂ।
ਜੀ,
ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਇਕੱਠੇ ਹਾਂ। ਹਾਂ, ਗੁੱਸਾ, ਮਾੜਾ ਮੋਟਾ ਤਲਖੀ ਇਹ ਚੱਲਦਾ ਰਹਿੰਦਾ, ਪਰ ਮੇਰਾ ਪਰਿਵਾਰ ਹੈ, ਯਾਨੀ ਕਿ ਕਾਂਗਰਸ ਦਾ ਪਰਿਵਾਰ। ਹੋਰ ਕੋਈ ਇਸ਼ੂ ਹੈ ਤਾਂ ਦੱਸੋ ਜੀ ਆਪਾਂ।
ਪ੍ਰਤਾਪ ਸਿੰਘ ਬਾਜਵਾ ਜੀ ਵਾਲੇ ਮਾਮਲੇ ਦੇ ਵਿੱਚ ਵੀ ਭਾਰਤ ਭੂਸ਼ਣ ਆਸ਼ੂ ਨਜ਼ਰ ਨਹੀਂ ਆਏ ਜਦੋਂ
ਇਲੈਕਸ਼ਨ ਲੜ ਰਹੇ ਸੀ ਜੀ ਉਹ।
ਹੁਣ ਤੁਸੀਂ ਕਹੋਗੇ ਉੱਥੇ ਫਲਾਨਾ ਬੰਦਾ ਨਹੀਂ ਨਜ਼ਰ ਆਇਆ, ਤੁਸੀਂ ਕਹੋਗੇ ਉੱਥੇ ਹੈਨਰੀ ਸਾਹਿਬ ਹੈ ਨਹੀਂ ਸੀ।
ਇੱਕ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ, ਵੋਟਾਂ ਕੱਟੀਆਂ ਜਾ ਰਹੀਆਂ, ਉੱਤੇ ਲਿਖਿਆ ਹੋਇਆ ਕਾਂਗਰਸ ਦੇ ਆ ਜਾਂ ਕਿੱਦਾਂ?
ਪਤਾ ਨਹੀਂ ਉਹਦੇ ਬਾਰੇ। ਐਕਚੁਅਲੀ ਚ ਟੂ ਬੀ ਵੈਰੀ ਓਨੈਸਟ, ਮੈਂ ਹਰ ਚੀਜ਼ ਨੂੰ ਘੋਖ ਪੜਤਾਲ ਕਰਦਾ ਤੇ ਫਿਰ ਉਹਦੇ ਤੇ ਟਿੱਪਾ ਟਿੱਪਣੀ ਕਰਦਾ। ਪਰ ਹਾਂ, ਐਸਾ ਸਿਲਸਿਲਾ ਬੀਜੇਪੀ ਇਹ ਚਲਾਉਂਦੀ ਹੈ। ਇਹਨਾਂ ਨੇ ਮਹਾਰਾਸ਼ਟਰ 'ਚ ਸਾਡੀਆਂ ਉੱਥੇ ਵੋਟਾਂ ਕੱਟੀਆਂ ਤੇ ਘੱਟੋ ਘੱਟ 39 ਲੱਖ ਵੋਟਰ ਨਵੇਂ 5 ਮਹੀਨਿਆਂ 'ਚ ਬਣਾ ਦਿੱਤੇ ਗਏ ਹੈ। ਸੋ ਇਸ ਵਾਰੀ ਇਹੋ ਜਿਹੀਆਂ ਜਿਹੜੀਆਂ ਸਾਜ਼ਿਸ਼ਾਂ ਹੈ, ਉਹ ਬੀਜੇਪੀ ਤੇ ਆਮ ਆਦਮੀ ਪਾਰਟੀ ਰਚ ਸਕਦੀ ਹੈ ਸਾਨੂੰ, ਕਿਉਂਕਿ ਇਲੈਕਸ਼ਨ ਕਮਿਸ਼ਨ ਬੀਜੇਪੀ ਦੇ ਅੰਡਰ ਹੈ। ਇਹੋ ਜਿਹੀਆਂ ਕੋਝੀਆਂ ਚਾਲਾਂ ਉਹ ਚੱਲ ਸਕਦੀ।
ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਐਸਐਸਪੀ ਮੋਗਾ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਵੀਰਵਾਰ ਨੂੰ ਮੋਗਾ ਦੀ ਸਾਧਾਂ ਵਾਲੀ ਬਸਤੀ 'ਚ ਨਸ਼ਾ ਤਸਕਰਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਅਤੇ ਕਈ ਸ਼ੱਕੀ ਵਾਹਨਾਂ ਨੂੰ ਆਪਣੇ ਕਬਜ਼ੇ 'ਚ ਲਿਆ ਗਿਆ। ਚੈਕਿੰਗ ਦੌਰਾਨ ਡਰੋਨ ਰਾਹੀਂ ਪੂਰੇ ਇਲਾਕੇ 'ਚ ਨਜ਼ਰ ਰੱਖੀ ਗਈ ਸੀ। ਇਸੇ ਦੌਰਾਨ ਡੀਐਸਪੀ ਵਰਿੰਦਰ ਸਿੰਘ ਅਤੇ ਐਸਐਚਓ ਸਿਟੀ ਵਰੁਣ ਸਮੇਤ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਸਨ। ਚੈਕਿੰਗ ਤੋਂ ਬਾਅਦ ਡੀਐਸਪੀ ਰਵਿੰਦਰ ਸਿੰਘ ਨੇ ਪੂਰੀ ਜਾਣਕਾਰੀ ਦਿੱਤੀ।
ਅੱਜ ਨਾ ਸਾਧਾਂ ਵਾਲੀ ਬਸਤੀ ਸਾਡੀ ਜਿਹੜੀ ਕਾਫੀ ਜ਼ਿਆਦਾ ਡਰੱਗ ਦੇ ਵਿੱਚ ਬਦਨਾਮ ਹੈਗੀ ਆ। ਇੱਥੇ ਕਾਫੀ ਬਦਨਾਮ ਬੰਦੇ ਰਹਿੰਦੇ ਆ, ਜਿਹੜੇ ਉਹਨਾਂ ਦੇ ਚੈਕਿੰਗ ਕਰਦੇ ਕਈ ਵਾਰੀ ਕਹਿੰਦੇ ਘਰਾਂ ਨੂੰ ਗੇਟ ਨੂੰ ਲੋਕ ਲੱਗੇ ਹੁੰਦੇ ਆ, ਪਿੱਛੇ ਆਪਦੇ ਘਰ 'ਚ ਰਹਿੰਦੇ ਆ। ਉਹਦੇ ਨਾਲ ਅਸੀਂ ਡਰੋਨ ਦੀ ਮਦਦ ਨਾਲ ਇਹਨਾਂ ਨੂੰ ਸਾਰੇ ਘਰਾਂ ਨੂੰ ਚੈੱਕ ਕੀਤਾ ਅਤੇ ਜਿਹੜੇ ਕੋਈ ਵਹੀਕਲ ਵੀ ਸਾਨੂੰ ਸ਼ੱਕੀ ਮਿਲੇ ਆ, ਉਹਨਾਂ ਨੂੰ ਵੀ ਅਸੀਂ ਥਾਣੇ ਲਿਜਾ ਕੇ ਇਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਊ। ਜਿਹੜੇ ਦੋਸ਼ੀਆਂ ਦੇ ਵੀ ਘਰਾਂ 'ਤੇ ਰੇਡ ਕੀਤੇ ਗਏ ਆ, ਜੋ ਵੀ ਕਿਸੇ ਤੋਂ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਡਾਕਟਰ ਸਾਹਿਬ, ਨੋਟਿਸ ਵੀ ਲਗਾਏ ਗਏ ਆ ਘਰਾਂ ਦੇ ਵਿੱਚ ਜੀ?
ਹਾਂ, ਕਈ ਘਰਾਂ ਦੇ ਵਿੱਚ ਨੋਟਿਸ ਵੀ ਲੱਗੇ ਆ, ਜਿਹੜੇ ਬੰਦੇ ਭਗੌੜੇ ਹੈਗੇ ਆ ਉਹਨਾਂ ਦੇ ਵੀ ਨੋਟਿਸ ਵੀ ਲਾਏ ਆ। ਨਹੀਂ, ਜਿਹੜੀ ਇਹ ਹੁਣ ਬਸਤੀ ਦੇ ਵਿੱਚ ਕਾਫੀ ਜ਼ਿਆਦਾ ਸਾਡੇ ਮੁੰਡੇ ਇੱਥੇ ਜਿਹੜੇ ਤਸਕਰਾਂ 'ਤੇ ਨਿਗਰਾਨੀ ਰੱਖੀ ਹੋਈ ਆ। ਫਿਰ ਵੀ ਜੇ ਕੋਈ ਗਾਹੇ ਬਗਾਹੇ ਕੋਈ ਆਉਂਦਾ ਤਾਂ ਉਹਦੇ ਜੇਲ੍ਹ ਦਾ ਵੀ ਸਾਨੂੰ ਕੋਈ ਬਾਹਰੋਂ ਜੇ ਕੋਈ ਬੰਦਾ ਮਿਲਦਾ ਤਾਂ ਉਹਦੇ ਵਹੀਕਲ ਵਗੈਰਾ ਦੇ ਚਲਾਨ ਜਾਂ ਉਹਨਾਂ ਨੂੰ ਲਿਜਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਦੇ ਹਾਂ।
ਸਰ, ਹੁਣ ਤੱਕ ਕੋਈ ਅਜਿਹਾ ਮੋਟਰਸਾਈਕਲ ਸ਼ੱਕੀ ਹਾਲਾਤਾਂ ਦੇ ਵਿੱਚ ਜਾਂ ਕੋਈ ਵਿਅਕਤੀ ਮਿਲਿਆ ਕੋਈ?
ਹਾਂ, ਮੋਟਰਸਾਈਕਲ ਮਿਲਿਆ, ਉਹਨਾਂ ਦੀ ਅਗਾਂਹ ਚੈਕਿੰਗ ਕਰਾਂਗੇ, ਪੜਤਾਲ ਕਰਕੇ ਅਗਲੀ ਕਾਰਵਾਈ ਕਰਾਂਗੇ ਉਹਨਾਂ 'ਤੇ।
ਕੀ ਚੇਤਾਵਨੀ ਕੀ ਕਰੋਗੇ ਨਸ਼ਾ ਤਸਕਰਾਂ?
ਇਹੀ ਆ ਚੇਤਾਵਨੀ ਸਾਡੀ, ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੇ ਵੀ ਲੱਗੇ ਹੋਏ ਆ ਨਸ਼ੇ ਦੇ ਵਿੱਚ ਪੈਸੇ ਕਮਾਉਣ ਲਈ, ਉਹਨਾਂ ਨੂੰ ਇਹੀ ਆ ਵੀ ਅਸੀਂ ਉਹਨਾਂ ਨੂੰ ਇੱਥੇ ਰਹਿਣ ਨਹੀਂ ਦੇਵਾਂਗੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊ।
ਲੋਕਾਂ ਨੂੰ ਕੀ ਅਪੀਲ ਹੈ ਜੀ?
ਲੋਕਾਂ ਨੂੰ ਇਹੀ ਆ, ਸਾਨੂੰ ਵੱਧ ਤੋਂ ਵੱਧ ਤੁਸੀਂ ਇਨਫੋਰਮੇਸ਼ਨ ਦਿਓ ਤਾਂ ਜੋ ਇਹ ਨਸ਼ੇ ਦੀ ਜਿਹੜੀ ਕੋਹੜ ਨੂੰ ਇੱਥੇ ਆਪਣੇ ਪੰਜਾਬ ਦੇ ਵਿੱਚੋਂ ਬਾਹਰ ਕੱਢ ਸਕੀਏ।
ਡਾਕਟਰ ਸਾਹਿਬ, ਕਈ ਵਾਰ ਲੋਕ ਜਿਹੜੇ ਇਨਫੋਰਮੇਸ਼ਨ ਦਿੰਦੇ ਪਰ ਇਨਫੋਰਮੇਸ਼ਨ ਲੀਕ ਹੋ ਜਾਂਦੀ ਹੈ, ਉਸ ਤੋਂ ਬਾਅਦ ਤਸਕਰ ਉਹਦੇ ਤੇ ਜਿਹੜੇ ਹੈਵੀ ਹੋ ਜਾਂਦੇ।
ਨਹੀਂ, ਇਹ ਜਿਹੇ ਵੈਸੇ ਇੱਦਾਂ ਦਾ ਕਈ ਹੈ ਅਤੇ ਗੱਲਾਂ ਸਾਹਮਣੇ ਆਈ ਸੀ, ਪਰ ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹਾਂ। ਇੱਦਾਂ ਦੀ ਕੋਈ ਪੁਲਿਸ ਕੋਈ ਇਨਫੋਰਮੇਸ਼ਨ ਲੀਕ ਨਹੀਂ ਹੋਣ ਦਿੰਦਾ।
ਪੰਜਾਬ ਪੁਲਿਸ ਨੇ ਜਲੰਧਰ 'ਚ ਯੂਟਿਊਬਰ ਦੇ ਘਰ 'ਚ ਗ੍ਰੇਨੇਡ ਹਮਲੇ ਮਾਮਲੇ 'ਚ ਰਜੌਰੀ ਦੇ ਨੌਸ਼ਹਿਰਾ ਸੈਕਟਰ ਤੋਂ ਭਾਰਤੀ ਫੌਜ ਦੇ ਸੁਖਚੈਨ ਸਿੰਘ ਫੌਜੀ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਗ੍ਰੇਨੇਡ ਸੁੱਟਣ ਵਾਲਿਆਂ ਨੂੰ ਫੌਜੀ ਗ੍ਰੇਨੇਡ ਚਲਾਉਣ ਦੀ ਟ੍ਰੇਨਿੰਗ ਦਿੰਦਾ ਸੀ। ਗ੍ਰਿਫਤਾਰ ਕੀਤਾ ਗਿਆ ਫੌਜੀ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ। ਪਿੰਡ ਮਹਾਨ ਬਹਾਦਰ ਦੇ ਵਿੱਚ ਉਸ ਦਾ ਘਰ ਹੈ। ਦਰਅਸਲ ਇਸ ਗ੍ਰੇਨੇਡ ਹਮਲੇ 'ਚ ਗ੍ਰਿਫਤਾਰ ਕੀਤੇ ਗਏ ਯਮੁਨਾ ਨਗਰ ਤੋਂ ਹਾਰਦਿਕ ਦੇ ਮੋਬਾਈਲ ਤੋਂ ਇੱਕ ਵੀਡੀਓ ਮਿਲੀ ਸੀ, ਜਿਸ 'ਚ ਗ੍ਰੇਨੇਡ ਕਿਵੇਂ ਚਲਾਉਣਾ ਹੈ, ਕਿਵੇਂ ਸੁੱਟਣਾ ਹੈ ਸੰਬੰਧਿਤ ਜਾਣਕਾਰੀ ਮਿਲੀ ਸੀ। ਦੂਜੇ ਪਾਸੇ NIA ਨੇ ਵੀ ਇਸ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਕੇਂਦਰੀ ਏਜੰਸੀ ਮੁਲਜ਼ਮਾਂ ਕੋਲੋਂ ਆਪਣੇ ਪੱਧਰ ਤੇ ਪੁੱਛਗਿੱਛ ਕਰ ਰਹੀ ਹੈ। ਦੂਜੇ ਪਾਸੇ ਗ੍ਰਿਫਤਾਰ ਕੀਤੇ ਗਏ ਫੌਜੀ ਸੁਖਚਰਨ ਸਿੰਘ ਉਰਫ ਨਿੱਕਾ ਫੌਜੀ ਦੇ ਪਰਿਵਾਰਕ ਮੈਂਬਰਾਂ ਨੇ ਸਾਫ਼ ਕਿਹਾ ਕਿ ਉਹ ਅਜਿਹਾ ਨਹੀਂ ਕਰ ਸਕਦਾ। ਇਸ ਘਟਨਾ ਬਾਰੇ ਉਹਨਾਂ ਦੇ ਮੀਡੀਆ 'ਚ ਚੱਲ ਰਹੀਆਂ ਖਬਰਾਂ ਤੋਂ ਹੀ ਪਤਾ ਲੱਗਾ ਹੈ। ਮੁਲਜ਼ਮ ਫੌਜੀ ਦੇ ਚਾਚਾ ਨੇ ਕਿਹਾ ਕਿ ਸਾਨੂੰ ਆਪਣੇ ਭਤੀਜੇ ਬਾਰੇ ਪਹਿਲਾਂ ਕਦੇ ਕੋਈ ਅਜਿਹੀ ਸ਼ਿਕਾਇਤ ਨਹੀਂ ਮਿਲੀ। ਸੁਖਚਰਨ ਸਿੰਘ 2015 ਤੋਂ ਭਾਰਤੀ ਫੌਜ 'ਚ ਸ਼ਾਮਲ ਹੋਇਆ ਸੀ ਅਤੇ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਉਸਨੇ ਪੂਰੀ ਤਨਦੇਹੀ ਨਾਲ ਡਿਊਟੀ ਨਿਭਾਈ ਹੈ। ਕੁਝ ਸਮੇਂ ਤੋਂ ਸੁਖਚੈਨ ਸਿੰਘ ਜੰਮੂ ਕਸ਼ਮੀਰ 'ਚ ਤਾਇਨਾਤ ਹੈ।
ਮੈਂ ਕੁਲਵਿੰਦਰ ਸਿੰਘ ਆ ਜੀ, ਪਿੰਡ ਮੇਰਾ ਮਹਾਂਵੱਧਰਾ, ਮੈਂ ਪਿੰਡ ਦਾ ਨੰਬਰਦਾਰ ਹਾਂ। ਇਹ ਜੋ ਮੁੰਡਾ ਸੁਖਚਰਨ ਸਿੰਘ ਹੈ, ਇਹ ਮੇਰਾ ਭਤੀਜਾ ਲੱਗਦਾ ਹੈ ਤੇ ਅੱਜ ਜਿਹੜਾ ਹੈਗਾ ਇਹ ਪੁਲਿਸ ਨੇ ਯੂਨਿਟ ਦੇ ਵਿੱਚੋਂ ਹੀ ਉਹਨਾਂ ਨੂੰ ਲਿਆਂਦਾ ਹੈ। ਇਹ ਤਾਂ ਉਹਨਾਂ ਨੂੰ ਹੀ ਪਤਾ ਵੀ ਕੀ ਦੋਸ਼ ਲਾਇਆ ਉਹਨਾਂ ਨੇ ਤੇ ਅੱਗੇ ਕੀ ਸਿੱਟਾ ਕੱਢਦੇ ਆ। ਪਰ
ਕੀ ਲੱਗਦਾ ਕਿ ਤੁਹਾਨੂੰ ਇਹੋ ਜਿਹਾ ਹੈਗਾ ਸੀ ਕਿਸੇ ਤਰ੍ਹਾਂ ਦਾ?
ਨਾ ਜੀ ਨਾ, ਛੁੱਟੀ ਆਉਂਦਾ ਕਦੇ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਸੀ ਕੋਈ ਅੱਜ ਤੱਕ, ਜਾਂ ਪੁਲਿਸ ਵੱਲੋਂ ਜਾਂ ਪਿੰਡ ਵੱਲੋਂ ਜਾਂ ਫੌਜ ਵੱਲੋਂ ਅੱਜ ਤੱਕ ਕੋਈ ਸ਼ਿਕਾਇਤ ਨਹੀਂ ਸੀ।
ਕੋਈ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਗ੍ਰਿਫਤਾਰ ਕੀਤਾ ਗਿਆ ਇਸ ਮਾਮਲੇ?
ਤੁਹਾਨੂੰ ਕਿਵੇਂ ਪਤਾ ਲੱਗਿਆ?
ਆ ਹੁਣ ਮੈਂ ਘਰੇ ਆਇਆ, ਇਹਨਾਂ ਦੇ ਘਰੇ ਆ ਕੇ ਪਤਾ ਲੱਗਿਆ ਮੈਨੂੰ ਤਾਂ। ਅੱਜ ਸੁਬਾਹ ਸੁਬਾਹ ਖਬਰ ਚੱਲੀ ਜਾਂਦੀ ਸੀ, ਕੁਛ ਉਹਦੇ ਤੋਂ ਇਨਫੋਰਮੇਸ਼ਨ ਮਿਲੀ ਆ ਮੈਨੂੰ।
ਓਕੇ।
ਤੇ ਕੋਈ ਪਤਾ ਜਿਵੇਂ ਹੁਣ ਮੰਨ ਲਓ ਫੜਿਆ ਗਿਆ ਹੈਗਾ ਵੀ ਗ੍ਰਨੇਡ ਦੀ ਸਪਲਾਈ ਦਿੰਦਾ ਸੀਗਾ, ਤੇ ਕੁਝ ਲੱਗਦਾ ਸੀ ਅਜਿਹੇ ਕੋਈ ਲਿੰਕ ਹੈਗੇ ਨੇ ਇਹਨਾਂ ਦੇ?
ਮੇਨ ਤਾਂ ਖਬਰ ਤੋਂ ਪਤਾ ਲੱਗਿਆ। ਨਾ ਜੀ ਨਾ, ਕਦੇ ਵੀ ਨਹੀਂ ਲੱਗਦਾ ਸੀ।
ਇਹ ਜੁਆਇਨ ਕਦੋਂ ਕੀਤਾ ਸੀ ਇਹਨਾਂ ਫੌਜ?
ਤਕਰੀਬਨ ਇਹ 16 17 ਦੇ ਵਿੱਚ ਕੀਤਾ ਹੈ, 10 11 ਸਾਲ ਹੋ ਗਏ।
ਡਿਊਟੀ ਕਿੱਥੇ ਸੀ ਇਹਦੀ?
ਹੁਣ ਇਸ ਵਕਤ ਜੰਮੂ ਸੀ, ਜੰਮੂ ਕਸ਼ਮੀਰ।
ਸ਼ੁਰੂ ਦੇ ਉੱਥੇ ਜਾਂ?
ਨਹੀਂ ਨਹੀਂ ਨਹੀਂ, ਇਹ ਹਮੇਸ਼ਾ ਯੂਨਿਟਾਂ ਬਦਲਦੀਆਂ ਰਹਿੰਦੀਆਂ। ਯੂਨਿਟ ਦੀ ਹਮੇਸ਼ਾ ਡਿਊਟੀ ਜਿਹੜੀ ਇੱਕ ਥਾਂ ਇੱਕ ਜਗ੍ਹਾ 2 ਸਾਲ ਰਹਿੰਦੀ ਤਕਰੀਬਨ, ਉਸ ਤੋਂ ਬਾਅਦ ਯੂਨਿਟਾਂ ਬਦਲਦੀਆਂ ਰਹਿੰਦੀਆਂ।
ਓਕੇ, ਤੇ ਹੁਣ ਲਾਸਟ ਕਦੋਂ ਗੱਲ ਹੋਈ ਤੁਹਾਡੀ ਜਦੋਂ ਮੰਨ ਲਓ ਫੜੇ ਗਿਆ ਹੈਗਾ ਉਹ?
ਨਾ, ਮੇਰੇ ਤਾਂ ਅੱਜ ਹੀ ਗੱਲ ਹੋਈ ਹੈ ਇਹਨਾਂ ਨਾਲ, ਉਹ ਵੀ ਪਰਿਵਾਰ ਨਾਲ, ਉਹਦੇ ਪਿਤਾ ਨਾਲ, ਉਹਦੇ ਭਰਾ ਨਾਲ।
ਤੇ ਫੌਜੀ ਨਾਲ ਗੱਲ ਹੋਈ ਹੈ ਕੋਈ?
ਨਾ ਜੀ ਨਾ ਨਾ, ਫੌਜੀਆਂ ਕੋਈ ਗੱਲ ਨਹੀਂ ਹੋਈ ਅਜੇ ਤੱਕ।
ਤੇ ਕਦੋਂ ਆਇਆ ਸੀ ਛੁੱਟੀ ਹੁਣ?
ਇਹ ਹੋ ਗਿਆ ਨੇ 2 ਕੁ ਮਹੀਨੇ, ਹਾਂ, 2 ਕੁ ਮਹੀਨੇ ਪਹਿਲਾਂ ਆਇਆ ਹੁਣ।
ਪੰਜਾਬ ਦਿਨ ਭਰ ਦੇ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Dainik Savera ਟੀਵੀ।